ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਅਸੀਂ ਸਾਰੇ ਜਣੇ, ਮਤਲਬ ਅਸੀਂ ਦੋਹੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਵੈਸੇ ਇੰਨੀ ਗਰਮੀ ਨਹੀਂ ਪੈ ਰਹੀ, ਸ਼ੁਕਰ ਹੈ ਰੱਬ ਦਾ, ਜਿਵੇਂ ਪਿਛਲੇ ਸਾਲ ਗਰਮੀ ਪਈ ਸੀ। ਅੱਜ ਤਰੀਕ ਹੈਗੀ ਆ 2 ਮਈ, ਹੈ ਨਾ? 3 ਮਈ, 3 ਮਈ, 3 ਮਈ ਅੱਜ ਤਰੀਕ। ਤੇ ਇੰਨੀ ਹਾਲੇ ਗਰਮੀ ਪਈ ਨਹੀਂ ਹੈਗੀ, ਪਤਾ ਨਹੀਂ ਹਵਾ ਚੱਲਦੀ ਹੈ ਭਾਈ ਤਾਂ ਨਹੀਂ ਗਰਮੀ ਦਾ ਪਤਾ ਲੱਗਦਾ। ਵੈਸੇ ਸ਼ੂਟ ਤਾਂ ਅਸੀਂ ਵੀ ਸਾਰੇ ਧੁੱਪ 'ਚ ਹੀ ਕਰਦੇ ਆ, ਪਰ ਉਹ ਪਹਿਲਾਂ ਵਰਗੀ ਗਰਮੀ ਸੀ ਮਤਲਬ ਹਾਲੇ ਫੀਲ ਨਹੀਂ ਹੁੰਦੀ। ਮੈਂ ਤਾਂ ਕਹਿੰਦੀ ਹਾਂ ਗਰਮੀ ਇੰਨੀ ਕੁ ਰਹੇ, ਹਾਲੇ ਗਰਮੀ ਆਵੇ ਵੀ ਨਾ ਹੋਰ। ਤੇ ਅਸੀਂ ਚੀਰ ਰਹੇ ਸੀ ਸਬਜ਼ੀ, ਅਸੀਂ ਹੁਣ ਬਣਾਵਾਂਗੇ ਉਹ ਜਿਹਨੂੰ ਕਹਿੰਦੇ ਹੁੰਦੇ ਆ ਵੈਜ ਪੁਲਾਓ। ਆਪਾਂ ਪਿੰਡਾਂ ਵਾਲੇ ਕਹਿੰਦੇ ਹੁੰਦੇ ਆ ਉਹਨੂੰ, ਸਬਜ਼ੀਆਂ ਸੁਬਜ਼ੀਆਂ ਪਾ ਕੇ ਚਾਵਲ ਬਣਾਉਂਦੇ ਹੁੰਦੇ ਆ ਜਿਹੜੇ ਨੂਣ ਵਾਲੇ ਚਿੱਟੇ ਚੌਲ ਬਣਾਵਾਂਗੇ ਅਸੀਂ, ਹੁਣ ਦਹੀਂ ਨਾਲ ਖਾਵਾਂਗੇ ਫਿਰ। ਇਸ ਤੋਂ ਪਹਿਲਾਂ ਕਿ ਤੁਸੀਂ ਸਾਰੇ ਇਹ ਪੁੱਛੋ ਕਿ ਇਹ ਘਰ ਕਿਹਦਾ ਹੈ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਇਹ ਸਾਡਾ ਸਾਰਿਆਂ ਦਾ ਸਾਂਝਾ ਹੀ ਘਰ ਹੈ।
ਸਾਡਾ।
ਯਾਨੀ ਕਿ ਅਸੀਂ ਇਸ ਟਾਈਮ ਮੋਹਾਲੀ 'ਚ ਹਾਂ, ਇਹ ਅਸੀਂ ਆਪਣਾ ਫਲੈਟ ਲਿਆ ਹੋਇਆ ਹੈ। ਵੈਸੇ ਤਾਂ ਅਸੀਂ ਰੈਂਟ ਤੇ ਲਿਆ, ਹਲੇ ਵਾਹਿਗੁਰੂ ਮਿਹਰ ਕਰੂਗਾ ਛੇਤੀ ਛੇਤੀ ਆਪਦਾ ਵੀ ਲਵਾਂਗੇ। ਜਦੋਂ ਵੀ ਅਸੀਂ ਇੱਧਰ ਕਿਤੇ ਕੋਈ ਕੰਮ ਆਉਣਾ ਹੁੰਦਾ, ਫਿਰ ਅਸੀਂ ਇੱਥੇ ਸਟੇ ਕਰ ਦਿੰਦੇ ਹਾਂ, ਠੀਕ ਹੈ। ਤੇ ਵੈਸੇ ਪ੍ਰੀਤ
ਇੱਕ ਮਿੰਟ, ਸਾਡੇ ਗਾਇਜ਼ ਆ ਚੁੱਕੇ ਨੇ ਅੰਦਰ, ਮੈਂ ਡੋਰ ਓਪਨ ਕਰ ਦਿੰਦੀ।
ਆ ਗਈ। ਤੇ ਕੀ ਕਹਿੰਦੇ ਸੀ? ਹਾਂ, ਮੈਂ ਤਾਂ ਨਾ ਅੱਜ ਆਪਣਾ ਬਲੌਗ ਉਹ ਹੋਇਆ ਸਟਾਰਟ ਹੀ ਹੈ।
ਗਾਇਜ਼ ਦੀ ਐਂਟਰੀ ਲਓ, ਗਾਇਜ਼ ਦੀ ਐਂਟਰੀ ਲਓ ਆਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good morning to all of you.
Guys ਹੋਰੀ ਦਵਾਈਆਂ 'ਚ ਰਹਿੰਦੇ ਨੇ 24 ਘੰਟੇ।
ਦਵਾਈ ਜਿਹੜੇ ਯਾਰ
ਦਵਾਈ ਨਹੀਂ, ਸੌਦਾ ਬੱਤਾ ਲਿਆ।
ਆ ਤਾਂ ਮੇਰੇ ਵਾਲੇ ਆ ਤਾਂ ਨਹੀਂ ਦੇਖਾ।
ਉਹ ਹੀਰੇ ਆ, ਤੇਰੇ ਵਾਸਤੇ ਹੀਰੇ ਆ।
Thank you bro.
ਪੂਰੀ ਆ ਗਿਆ ਛੰਨਾ ਵਾਲਾ।
ਕੀ ਕੁਛ ਲੈ ਕੇ ਆਏ ਹੋ ਇਹ?
ਸਾਡੇ ਵਾਸਤੇ ਮੁੱਕ ਗਏ।
ਬਾਡੀ ਬਾਲ।
ਦੇਸੀ ਬਾਡੀ ਬਾਲ।
ਅੱਛਾ, ਇੱਧਰ ਆ ਜਾਓ, ਚਲੋ ਠੀਕ ਹੈ, ਆਪਣਾ ਵਲੌਗ ਸਟਾਰਟ ਹੈ। ਅਸੀਂ ਨਾ ਹੁਣ ਮਤਲਬ ਬਿਹਾਈਂਡ ਦਾ ਕੈਮਰਾ, ਮਾਨੀ ਯਾਨੀ ਕਿ ਕੈਮਰਾ ਸਟਾਰਟ ਹੋਣ ਤੋਂ ਪਹਿਲਾਂ ਨਾ ਇਹ ਗੱਲਾਂ ਕਰੀ ਜਾਂਦੇ ਸੀ ਚਾਹ ਪੀਣ ਵੇਲੇ ਕਿ ਮਤਲਬ ਮੈਂ ਇਹਨਾਂ ਨੂੰ ਕਹਿਣ ਲੱਗ ਗਈ, ਮੈਂ ਕਿਹਾ ਯਾਰ, ਮੈਂ ਅਰਸ਼ ਨੂੰ ਕੁਐਸਚਨ ਪੁੱਛਿਆ ਪਹਿਲਾਂ, ਮੈਂ ਕਿਹਾ ਅਰਸ਼ ਨੂੰ ਐਂ ਦੱਸ, ਸੇਖ ਚਿੱਲੀ, ਮੈਂ ਕਿਹਾ ਕਿਹੜੀ ਕਲਾਸ 'ਚ ਹੁੰਦਾ ਸੀ? ਉਹ ਕਹਿੰਦਾ ਚੌਥੀ ਕਲਾਸ 'ਚ ਹੁੰਦਾ ਸੀ। ਮੈਂ ਕਿਹਾ ਨਾ, ਪਹਿਲੀ 'ਚ ਹੁੰਦਾ ਸੀ। ਇਹ ਕਹਿੰਦੇ ਪਹਿਲੀ ਕਲਾਸ 'ਚ ਤਾਂ ਆਪਾਂ ਊੜਾ ਆੜਾ ਸਿੱਖਦੇ ਹੁੰਦੇ ਆ।
ਦੂਜੀ ਚ ਹੁੰਦਾ ਸੀ ਮੈਨੂੰ ਲੱਗਦਾ।
ਤੇ ਇੱਕ ਤਾਂ ਤੁਸੀਂ ਕਿਹਨੂੰ ਹੁੰਦਾ ਸੀ ਸੇਖ ਚਿੱਲੀ, ਜਿਹੜਾ ਵਿਚਾਰਾ ਜਿਹਨੂੰ 1 ਰੁਪਿਆ ਹੁੰਦਾ ਜਿਹਦੇ ਕੋਲੇ, ਉਹ ਕਹਿੰਦਾ ਮੈਂ 1 ਰੁਪਿਆ ਵੇਚ ਕੇ ਮੁਰਗੀ ਲਊਂਗਾ, ਫਿਰ ਉਹ ਐਂ ਜੇ ਕੁਝ ਹੋਊਗਾ ਹਨਾ।
ਸੇਫ ਚਿੱਲੀ ਹੋਰੀ
ਪਹਿਲੀ ਕਲਾਸ 'ਚ ਤਾਂ ਆਪਾਂ ਇਹ ਅੱਖਰ ਜੋੜਨੇ ਸਿੱਖਦੇ ਹੁੰਦੇ ਸੀ।
ਇਹ ਦੂਜੀ ਕਲਾਸ 'ਚ ਹੁੰਦਾ ਸੀ ਮੈਨੂੰ ਲੱਗਦਾ ਹੈ। ਬਾਕੀ ਤੁਸੀਂ ਦੱਸਿਓ ਤੁਸੀਂ ਪੜ੍ਹਿਆ ਕਿ ਨਹੀਂ ਚੀਜ਼ ਬਾਰੇ।
ਰਾਮ ਮਿਰਚਾਂ ਆ ਗਈਆਂ ਆਪਣੀਆਂ। ਯੈਸ।
ਤੇ ਹੋਰ ਕਿਹੜੀਆਂ ਕਿਹੜੀਆਂ ਸਟੋਰੀਆਂ ਹੁੰਦੀਆਂ ਸੀ ਆਪਾਂ ਨੂੰ? ਇੱਕ ਸਾਨੂੰ ਅਸੀਂ ਕਰੀਮੂ ਦੇ ਊਠ, ਕਰੀਮੂ ਨਾ ਊਠ ਤੇ ਜਾਂਦਾ ਹੁੰਦਾ ਜਦੋਂ, ਮਤਲਬ ਉਹ ਆਪਦੇ ਵਾਲੇ ਊਠ ਨੂੰ ਗਿਣਦਾ ਨਹੀਂ ਹੁੰਦਾ, ਫਿਰ ਉਹ ਕਹਿ ਦਿੰਦਾ ਵੀ ਮੇਰੇ ਕੋਲ 9 ਊਠ ਨੇ।
ਹਾਂ, ਉਹ ਦੱਸੋ।
ਤੇ
ਇੱਕ ਸੁੰਡ ਤੇ ਹਲਦੀ।
ਇੱਕ ਕੜਾਹੀ ਇੱਕ ਕੜਾਹੀ ਚ ਪੂੜੀ ਭੱਜਿਆ ਕਰਦੀ ਹੈ।
ਹਾਂ, ਸੁੰਡ ਤੇ ਹਲਦੀ ਹੁੰਦੀ ਸੀ ਪੰਜਵੀਂ ਕਲਾਸ 'ਚ।
ਇੱਕ ਯਾਰ ਕੜਾਹੀ ਉਦੋਂ ਪੂੜੀ ਚੋਂ ਭੱਜ ਗਈ ਸੀ।
ਹਾਂ,
ਹੁਣ ਵਾਲੇ ਦੱਸਿਓ ਵੀ ਉਹ ਪੂੜੀ ਜਿਹੜੀ ਲੱਭ ਗਈ ਹੁਣ।
ਓਏ ਕੜਾਹੀ ਪੂੜੀ ਚ ਨਹੀਂ ਭੱਜੀ, ਪੂੜੀ ਕੜਾਹੀ ਚ ਭੱਜੀ ਸੀ, ਪਾਗਲ ਆ।
ਪੂੜੀ ਕੜਾਹੀ ਚ ਭੱਜੀ ਸੀ।
ਅੱਜ ਤੱਕ ਮਿਲੀ ਨਹੀਂ, ਪਤਾ ਨਹੀਂ ਮਿਲੀ।
ਪੂੜੀ ਇਹ ਪੂੜੀ ਇਹ ਮੈਂ ਮੈਂ ਕਰਕੇ ਸੁਣ ਲਿਆ, ਮੈਂ ਪੂੜੀ ਦੀ ਹੈ।
ਉਲਟ ਕਹਿ ਗਈ ਤੂੰ। ਤੁਸੀਂ ਕਮੈਂਟ ਨਹੀਂ ਕਿਹਾ।
ਪੂੜੀ ਕੜਾਹੀ ਚ ਭੱਜੀ, ਮੁੜ ਕੇ ਆਈ ਨਹੀਂ।
ਪੂੜੀ ਕੜਾਹੀ ਚੋਂ ਭੱਜ, ਇੱਕ ਮਿੰਟ, ਪੂੜੀ ਕੜਾਹੀ ਚੋਂ ਭੱਜ ਗਈ ਠੀਕ ਹੈ, ਚੌਕਸੀ, ਸੁੰਡ ਤੇ ਹਲਦੀ, ਇਹ ਚੀਜ਼ਾਂ ਪੰਜਵੀਂ ਕਲਾਸ 'ਚ ਹੁੰਦੀਆਂ ਸੀ, ਮੈਨੂੰ ਹਾਲੇ ਵੀ ਯਾਦ ਆ।
ਯਾਰ ਸਾਨੂੰ ਕਿਰਪਾ ਕਰਕੇ ਕਮੈਂਟ ਕਰਕੇ ਦੱਸ ਦਿਓ ਵੀ ਪੂੜੀ ਹੁਣ ਤੱਕ ਮਿਲ ਗਈ ਗਣਾ, ਵਿਚਾਰੀ ਭੱਜ ਗਈ ਸੀ ਉਦੋਂ।
ਹਾਂ, ਕਿੱਥੇ ਗਈ ਹੈ, ਕਿੱਥੇ ਗਈ ਹੈ ਉੱਥੇ?
ਬਈ ਉਹ ਵੇਲਾ ਨਾ ਸੱਚੀ ਵਾਕਿਆ ਇੰਨਾ ਸੋਹਣਾ। ਚੰਦੋ ਤੇ ਗੁਲਾਬੋ ਹੁੰਦੀਆਂ ਸੀ ਮਾਵਾਂ ਧੀਆਂ, ਉਹ ਤੁਰੀਆਂ ਜਾਂਦੀਆਂ ਹੁੰਦੀਆਂ ਸੀ ਉਦੋਂ। ਮਤਲਬ ਬੱਸਾਂ ਕਾਰਾਂ ਨਹੀਂ ਹੁੰਦੀਆਂ ਸੀ ਪਹਿਲਾਂ ਵਾਲੇ ਸਮਿਆਂ 'ਚ, ਤੁਰ ਕੇ ਜਾਂਦੇ ਹੁੰਦੇ ਰਿਸ਼ਤੇਦਾਰੀਆਂ 'ਚ। ਤੇ ਉਦੋਂ ਆਪਦੀ ਮਾਂ ਨੂੰ ਕਹਿੰਦੀ ਹੁੰਦੀ ਹੈ ਚੰਦੋ ਕਿ ਮਾਂ, ਮੈਥੋਂ ਤੁਰਿਆ ਨਹੀਂ ਜਾਂਦਾ, ਮੈਂ ਥੱਕ ਗਈ।
ਵੀ ਤੁਰਿਆ ਨਹੀਂ ਜਾਂਦਾ ਮੈਂ।
ਫਿਰ ਉਹਨੂੰ ਗੁਲਾਬੋ ਕਹਿੰਦੀ ਹੁੰਦੀ ਹੈ। ਤੁਹਾਨੂੰ ਪਤਾ ਮੈਂ ਆਪਦੀ ਸੀਰੀਜ਼ ਦੇ ਵਿੱਚ ਆਪਦਾ ਨਾਂ ਗੁਲਾਬੋ ਉਹ ਚੀਜ਼ ਤੋਂ ਇਨਸਪਾਇਰ ਹੋ ਕੇ ਰੱਖਿਆ ਸੀਗਾ। ਤੇ ਉਹ ਫਿਰ ਕਹਿੰਦੀ ਹੁੰਦੀ ਹੈ ਕਿ ਮਾਂ, ਮੈਥੋਂ ਤੁਰਿਆ ਨਹੀਂ ਜਾਂਦਾ, ਮੇਰੇ ਪੈਰ ਥੱਕ ਗਏ। ਫਿਰ ਗੁਲਾਬੋ ਜਾਣੀ ਕਿ ਉਹਦੀ ਮਾਂ ਕਹਿੰਦੀ ਹੁੰਦੀ ਹੈ ਕਿ ਪੁੱਤ, ਐ ਕਰਦੇ ਆ, ਆਪਾਂ ਦੇਖਦੇ ਆ ਜੇ ਕੋਈ ਬੱਕੀ ਵਾਲਾ ਜਾਂਦਾ ਹੈ ਤੇ ਆਪਾਂ ਉਹਨੂੰ ਕਹਿ ਦਾਂਗੇ ਮੇਰੀ ਧੀ ਨੂੰ ਚੜਾ ਕੇ ਲੈ ਜਾਊਗਾ, ਜਿੱਥੇ ਉਹਨੇ ਉਤਰਨਾ ਉੱਥੇ ਉਤਾਰ ਦੂਗਾ।
ਉਹਦੇ ਸੋਨਾ ਵੀ ਪਾਇਆ ਹੁੰਦਾ, ਇਹ ਵੀ ਦੱਸ।
ਹਾਂ, ਨਹੀਂ, ਉਹਦੇ ਨਾਲ ਸੋਨੇ ਦੀ ਚੈਨ ਹੁੰਦੀ ਹੈ ਤੇ ਚਾਂਦੀ ਦੀਆਂ ਝਾਂਜਰਾਂ ਹੁੰਦੀਆਂ ਨੇ ਕੁੜੀ ਦੇ, ਚੰਦੋ ਦੇ ਪੈਰਾਂ 'ਚ। ਤੇ ਫਿਰ ਨਾ ਜਦੋਂ ਉਹ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ, ਇੱਕ ਬੱਕੀ ਵਾਲਾ ਆ ਜਾਂਦਾ ਹੈ ਤੇ ਉਹਦੀ ਮਾਂ ਕਹਿ ਦਿੰਦੀ ਹੈ, ਬੇ ਭਾਈ ਬੱਕੀ ਵਾਲਿਆ, ਆ ਮੇਰੀ ਚੰਦੋ ਨੂੰ ਉੱਥੇ ਤੱਕ ਬਿਠਾ ਲੈ, ਮੇਰੀ ਧੀ ਥੱਕ ਗਈ, ਨਿਆਣੀ ਹੈ। ਉਹ ਕਹਿੰਦਾ ਕਿ ਨਹੀਂ, ਮੈਂ ਨਹੀਂ ਬਿਠਾਉਂਦਾ ਬਿਠਾਉਂਦਾ, ਮੇਰੇ ਨਾਲ ਇੰਨਾ ਟਾਈਮ ਨਹੀਂ। ਉਹ ਚਲਾ ਜਾਂਦਾ ਹੈ। ਥੋੜਾ ਅੱਗੇ ਜਾ ਕੇ ਨਾ ਉਹਦੇ ਮਨ 'ਚ ਮਤਲਬ ਬੇਈਮਾਨਾ ਆ ਜਾਂਦਾ ਹੈ ਬੱਕੀ ਵਾਲੇ ਦੇ, ਵੀ ਕੁੜੀ ਦੇ ਗਲ 'ਚ ਚੇਨ ਪਾਈ ਹੋਈ ਸੀ ਤੇ ਸੋਨੇ ਦੀਆਂ ਚਾਂਦੀ ਦੀਆਂ ਝਾਂਜਰਾਂ ਸੀ, ਜਿਵੇਂ ਚੜਾ ਲੈਂਦਾ ਤਾਂ ਉਹਦੇ ਸੋਨਾ ਚਾਂਦੀ ਲੁੱਟ ਕੇ ਉਹਨੂੰ ਇਹ ਉੱਥੇ ਡੇਗ ਜਾਂਦਾ। ਫਿਰ ਉਹ ਵਾਪਸ ਮੁੜ ਆਉਂਦਾ। ਜਦੋਂ ਵਾਪਸ ਮੁੜ ਆਉਂਦਾ, ਉਹ ਆ ਕੇ ਕਹਿ ਦਿੰਦਾ, ਲੈ ਬੀਬੀ, ਐਂ ਕਰ, ਤੂੰ ਆਪਦੀ ਧੀ ਨੂੰ ਮੇਰੀ ਬੱਕੀ ਤੇ ਚੜਾ ਦੇ। ਉਹ ਕਹਿ ਦਿੰਦੀ ਹੈ ਗੁਲਾਬੋ ਕਿ ਨਾ, ਮੈਂ ਨਹੀਂ ਭਈ ਹੁਣ ਆਪਦੀ ਧੀ ਨੂੰ ਮਤਲਬ ਤੇਰੀ ਬੱਕੀ ਤੇ ਚੜਾਉਂਦੀ। ਉਹ ਕਹਿ ਦਿੰਦਾ ਵੀ ਮਾਤਾ, ਹੁਣ ਕੀ ਹੋ ਗਿਆ? ਹੁਣ ਥੋੜਾ ਟਾਈਮ ਪਹਿਲਾਂ ਤਾਂ ਤੂੰ ਕਹਿੰਦੀ ਸੀ ਵੀ ਮੇਰੀ ਧੀ ਨੂੰ ਚੰਦੋ ਨੂੰ ਚੜਾ ਲਿਆ, ਉੱਥੇ ਤੱਕ ਉਤਾਰ ਦੀ। ਉਹ ਕਹਿ ਦਿੰਦੀ ਹੈ ਵੀ ਨਾ, ਮੈਂ ਨਹੀਂ ਚੜਾਉਣਾ। ਚੰਦੋ ਬਹੁਤ ਹਾੜੇ ਕੱਢਦੀ ਹੈ ਵੀ ਮਾਂ, ਬਹਿ ਜਾਣ ਦੇ, ਹਨਾ। ਤੇ ਉਹਦੀ ਮਾਂ ਕਹਿ ਦਿੰਦੀ ਹੈ ਵੀ ਮੈਂ ਨਹੀਂ ਬਹਿਣ ਦਿੰਦੀ ਤੈਨੂੰ। ਫਿਰ ਉਹ ਅੱਗੇ ਚਲਾ ਜਾਂਦਾ ਭਾਈ। ਉਹ ਕਹਿੰਦਾ ਵੀ ਚਲੋ ਠੀਕ ਹੈ, ਤੁਹਾਡੀ ਮਰਜ਼ੀ ਹੈ। ਫਿਰ ਚੰਦੋ ਆਪਦੀ ਮਾਂ ਨੂੰ, ਗੁਲਾਬੋ ਨੂੰ ਪੁੱਛ ਦਿੰਦੀ ਹੈ ਵੀ ਮਾਂ, ਕਮਾਲ ਹੈ, ਵੀ ਪਹਿਲਾਂ ਤਾਂ ਤੇ ਬੱਕੀ ਵਾਲੇ ਭਾਈ ਨੂੰ ਆਪ ਹੀ ਰੋਕ ਕੇ ਕਿਹਾ ਸੀਗਾ, ਵੀ ਹੁਣ ਤੂੰ ਮਨਾ ਕਰਤਾ। ਉਹ ਕਹਿ ਦਿੰਦੀ ਹੈ, ਪੁੱਤ, ਆਪਾਂ ਨੂੰ ਇਸ ਦੁਨੀਆ ਤੇ ਚੌਕਸ ਰਹਿਣ ਦੀ ਬਹੁਤ ਲੋੜ ਹੁੰਦੀ ਹੈ, ਵੀ ਉਹ ਬੰਦੇ ਦੀ ਜੇ ਨੀਤ ਸੱਚੀ ਹੁੰਦੀ ਹੈ, ਉਹ ਪਹਿਲੀ ਵਾਰ 'ਚ ਤੈਨੂੰ ਚੜਾ ਲੈਂਦਾ। ਠੀਕ ਹੈ, ਪਹਿਲੀ ਵਾਰ 'ਚ ਤਾਂ ਉਹ ਬਹਾਨਾ ਲਾ ਕੇ ਮੇਰੇ ਕੋਲੇ ਇੰਨਾ ਸਮਾਨ ਹੈ, ਵੀ ਜਦੋਂ ਦੂਜੀ ਵਾਰ ਮੁੜ ਕੇ ਆਇਆ ਉਦੋਂ ਵੀ ਤਾਂ ਉਹਦੇ ਕੋਲੇ ਇੰਨਾ ਹੀ ਸਮਾਨ ਸੀ। ਫਿਰ ਉਹ 2 ਮਿੰਟਾਂ 'ਚ ਬੰਦਾ ਕਿਵੇਂ ਬਦਲ ਸਕਦਾ ਹੈ? ਅਸਲ 'ਚ ਉਹ ਬੰਦੇ ਦੇ ਮਨ 'ਚ ਪੁੱਤ ਕਹਿੰਦੀ ਤੇਰੇ ਪ੍ਰਤੀ ਕੋਈ ਲਾਲਚ ਆ ਗਿਆ ਤੇ ਉਹਦੀ ਨੀਤ ਫਿੱਟ ਗਈ ਸੀ। ਇਹ ਛੋਟੀ ਜਿਹੀ ਸਟੋਰੀ ਮਤਲਬ ਉਦੋਂ ਸਾਨੂੰ ਸਮਝ ਨਹੀਂ ਸੀ ਆਈ ਵੀ ਇਹਦਾ ਮਤਲਬ ਕੀ ਹੈ।
ਤੇ ਅੱਜ ਕੱਲ
ਹੁਣ ਸਮਝ ਆਉਂਦੀ ਹੈ ਵੀ ਇਹ ਕਿੱਡੀ ਵੱਡੀ ਗੱਲ ਇੱਕ ਛੋਟੀ ਜਿਹੀ ਸੀਗੀ।
ਤੇ ਅੱਜ ਕੱਲ ਆਪਣੇ ਲੋਕਾਂ 'ਚ ਚੌਕਸ ਦੀ ਬਹੁਤ ਜ਼ਿਆਦਾ ਕਮੀ ਹੈ। ਆਪਾਂ ਹਰੇਕ ਨਾਲ ਚੜ ਜਾਂਦੇ ਆਂਗੇ ਹਨਾ, ਤਾਂ ਕਰਕੇ ਆਪਣੇ ਨਾਲ ਅੱਜ ਕੱਲ ਵਾਕਿਆ ਬਹੁਤ ਹੁੰਦੇ ਨੇ।
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਆਪਾਂ ਹਰੇਕ ਤੇ ਵਿਸ਼ਵਾਸ ਕਰ ਲੈਂਦੇ ਆ, ਕਿਉਂਕਿ ਆਪਾਂ ਜੇ ਆਪ ਹੁੰਦੇ ਆ ਨਾ, ਆਪਾਂ ਅਗਲੇ ਨੂੰ ਉਹੋ ਜਿਹਾ ਸਮਝ ਲੈਂਦੇ ਆ ਵੀ ਇਹ ਵੀ ਉਹੋ ਜਿਹਾ ਹੋਊਗਾ। ਪਰ ਮੈਨੂੰ ਲੱਗਦਾ ਸ਼ਾਇਦ ਪਹਿਲਾਂ ਬੰਦੇ ਦੀ ਪਰਖ ਜ਼ਰੂਰੀ ਹੈ। ਤਾਂ ਹੀ ਕਹਿੰਦੇ ਹੁੰਦੇ ਨੇ, ਪਹਿਲਾਂ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ।
ਹੋਰ ਕਿਹੜੀ ਕੜਾਹੀ ਹੁੰਦੀ ਸੀ? ਇੱਕ ਹੁੰਦੀ ਸੀ ਪੂੜੀ ਕੜਾਹੀ ਚੋਂ, ਉਹ ਵੀ ਸੁਣਾਵਾਂ? ਪੂੜੀ ਕੜਾਹੀ ਚੋਂ ਭੱਜ ਗਈ, ਪੂੜੀ ਕੜਾਹੀ ਚੋਂ ਭੱਜ ਗਈ ਵੀ ਬਹੁਤ ਹੀ ਸੋਹਣੀ ਮਤਲਬ ਉਹ ਹੁੰਦੀ ਸੀ ਇਹ। ਵੀਰੇ, ਹੁਣ ਤੁਸੀਂ ਐ ਨਾ ਸੋਚੋ, ਕਈ ਕਮੈਂਟ ਕਰਦੇ ਹੁੰਦੇ ਨੇ ਕਿ ਅੱਛਾ, ਤੁਸੀਂ ਤਾਂ ਉਹ ਸਮੇਂ ਦੇ ਹੋ ਜਦੋਂ ਉਹ ਕਹਾਣੀ ਹੁੰਦੀਆਂ ਸੀ। ਐ ਕਿਹੜਾ ਅਸੀਂ ਚਿੱਟੇ ਗਾਵਾਂ ਵੇਲੇ ਦੇ ਆ। 1996 ਚ ਮੇਰਾ ਬਰਥ ਹੈ ਤੇ 1998 ਚ ਇਹਦਾ ਬਰਥ ਹੈ ਤੇ 2000 ਚ ਮੇਰੇ ਭਰਾ ਦਾ ਬਰਥ ਹੈ, ਯਾਨੀ ਕਿ ਉਹ 4 ਸਾਲ ਛੋਟਾ ਸਾਡੇ ਦੋਵਾਂ ਤੋਂ, ਪਰ ਸਭ ਤੋਂ ਵੱਡਾ ਲੱਗਦਾ।
ਪਰ ਹੈਗੇ ਅਸੀਂ 1900 ਵਾਲੇ ਆ, ਐ 1900 ਵਾਲੇ ਮੰਨੇ ਜਾਂਦੇ ਪੂਰੀ ਲਾਇਲਟੀ ਵਾਲੇ ਹੁੰਦੇ ਨੇ।
1900 ਵਾਲੇ ਨਹੀਂ।
1900 20ਵੀਂ ਸਦੀ ਵਾਲੇ, 1998, 1996, ਉਹ ਗੱਲ ਕੀਤੀ ਹੈ ਮੈਂ।
ਹਾਂ, ਅਸੀਂ ਹੈਗੇ ਵੀ ਉਹੀ ਸੋਚ ਵਾਲੇ ਆ। ਤੇ ਨਾ ਉਹ ਪੂੜੀ ਕੜਾਹੀ ਚੋਂ
ਹਾਂ, ਅਸੀਂ ਦਾਦੀਆਂ ਨਾਨੀਆਂ ਵਾਲੇ ਹਜੇ ਥੋੜੇ ਜਿਹੇ ਰਹਿੰਦੇ ਆਂਗੇ।
ਆਪਣਾ ਕੀ ਕਹਿੰਦੀ ਸੀ ਮੈਂ? ਹਾਂ, ਪੂੜੀ ਕੜਾਹੀ ਚੋਂ ਭੱਜ ਗਈ ਸੀ ਜਿਹੜਾ ਸਟੋਰੀ ਸੀਗੀ, ਉਹ ਐ ਹੁੰਦੀ ਸੀ ਕਿ ਨਾ ਇੱਕ ਮਤਲਬ ਦੁਸਹਿਰੇ ਦਾ ਦਿਨ ਹੁੰਦਾ ਹੈ, ਦੁਸਹਿਰੇ ਦਾ ਦਿਨ ਹੁੰਦਾ ਹੈ ਤੇ ਨਾ ਇੱਕ ਬੰਦਾ ਆਪਣੀ ਵਾਈਫ ਨੂੰ ਕਹਿ ਦਿੰਦਾ ਹੈ, ਘਰ ਵਾਲੀ ਨੂੰ, ਕਿ ਭਲੀਏ ਮਾਨਸੀਏ, ਦੇਖ ਲੈ, ਅੱਜ ਦੁਸਹਿਰੇ ਦਾ ਤਿਉਹਾਰ ਹੈ ਹਨਾ, ਵੀ ਇਹ ਲੋਕ ਤਿਉਹਾਰ ਹੋਣ ਦੇ ਬਾਵਜੂਦ ਵੀ ਆਪਣੇ ਘਰੇ ਆਪਣੇ ਮਤਲਬ ਉਹ ਵੱਢਣ ਆਏ ਨੇ ਦੁਸਹਿਰੇ ਵੇਲੇ ਫਸਲ ਵੱਢਣ, ਵੀ ਤਾਂ ਵੀ ਇਹ ਆਪਣੀ ਫਸਲ ਵੱਢਣ ਆਏ ਨੇ, ਤੇ ਵੀ ਤੂੰ ਨਾ ਇਹਨਾਂ ਵਾਸਤੇ ਪੂੜੀਆਂ ਮਤਲਬ ਪੂਰੀਆਂ ਬਣਾ ਦੇ। ਉਹ ਕਹਿੰਦੀ ਵੀ ਠੀਕ ਹੈ, ਵੀ ਇੰਨੀ ਗਰਮੀ ਚ ਵਿਚਾਰੇ ਹਨਾ ਕੰਮ ਕਰਨਗੇ।
ਇੱਕ ਇਹ ਦੱਸੋ, ਜਦੋਂ ਆਪਾਂ ਆਹ ਪੜਿਆ ਸੀ ਨਾ, ਉਦੋਂ ਪੂੜੀਆਂ ਖਾਣ ਵੇਲੇ ਵੀ ਜੀ ਕਰਿਆ ਸੀ, ਹਾਏ ਇਹ ਵੀ ਪੂੜੀ ਹੁੰਦੀ ਹਨਾ, ਮੂੰਹ ਚੋਂ ਪਾਣੀ ਵੀ ਆਇਆ ਸੀ ਉਦੋਂ।
ਤੇ ਹਾਂ, ਤੇ ਨਾ ਉਹ ਪੂੜੀਆਂ ਬਣਾਉਣ ਲੱਗ ਜਾਂਦੀ ਹੁੰਦੀ ਹੈ। ਵੈਸੇ ਤਾਂ ਚਲੋ ਇਹ ਸਾਰੀਆਂ ਮਨਘੜਤ ਗੱਲਾਂ ਹੀ ਨੇ, ਇਹ ਤਾਂ ਮਨਘੜਤ ਗੱਲ ਹੀ ਹੋ ਸਕਦੀ ਹੈ, ਸੱਚ ਨਹੀਂ ਹੋ ਸਕਦਾ।
ਇਹ ਤਾਂ ਉਹ ਸਮਝਾਉਣ ਖਾਤਰ ਹੁੰਦਾ ਆਪਾਂ ਨੂੰ।
ਹਾਂ, ਪਰ ਚੀਜ਼ ਬਹੁਤ ਸੋਹਣੀ ਸੀਗੀ। ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਸੱਚੀ ਵਿੱਚ ਸਿੱਖਿਆ ਕੀ ਮਿਲਦੀ ਸੀ। ਬਾਕੀ ਆਪਾਂ ਹੁਣ ਹੁਣ ਦੇਖਦੇ ਹਾਂ, ਹੋ ਸਕਦਾ ਹੈ ਇਹਦੀ ਵਿਆਖਿਆ ਕਰਨ ਤੋਂ ਬਾਅਦ ਆਪਾਂ ਨੂੰ ਪਤਾ ਲੱਗ ਜੇ ਕੀ ਹੋਇਆ। ਨਾ ਉਹ ਪੂੜੀਆਂ ਬਣਾਉਣ ਲੱਗ ਜਾਂਦੀ ਹੈ। ਜਿਹੜੀ ਪਹਿਲੀ ਪੂੜੀ ਹੁੰਦੀ ਹੈ ਨਾ, ਉਹ ਉਹਨੂੰ ਪੂੜੀ ਨੂੰ ਪਾ ਕੇ ਕੋਈ ਕੰਮ ਕਰਨ ਲੱਗ ਜਾਂਦੀ ਹੈ। ਉਹ ਪੂੜੀ ਨੂੰ ਥੱਲਣਾ ਭੁੱਲ ਜਾਂਦੀ ਹੈ। ਜਿਵੇਂ ਉਹ ਗਲੀਆਂ ਜਾਣਾ ਝਾੜਨਾ ਹੁੰਦਾ, ਉਹਦੇ ਨਾਲ ਚੱਕਦੇ ਹੁੰਦੇ ਆਪਾਂ, ਉਹ ਉਹਨੂੰ ਚੱਕਣਾ ਭੁੱਲ ਜਾਂਦੀ ਹੈ, ਉਹ ਜਮੀ ਸੜ ਜਾਂਦੀ ਹੈ, ਉਹ 'ਚ ਸਮੈਲ ਆਉਣ ਲੱਗ ਜਾਂਦੀ ਹੈ, ਕਾਲੀ ਹੋ ਜਾਂਦੀ ਹੈ। ਪੂੜੀ ਨੂੰ ਖਿੱਚ ਚੜ ਜਾਂਦੀ ਹੈ ਵੀ ਇਹ ਤਾਂ ਕੰਜਰ ਦੀ ਮੈਨੂੰ ਬਾਹਰ ਹੀ ਨਹੀਂ ਕੱਢਦੀ, ਮੈਨੂੰ ਆਪ ਹੀ ਨਿਕਲਣਾ ਪਊਗਾ। ਤਾਂ ਕਰਕੇ ਨਾ ਉਹ ਪੂੜੀ ਕੜਾਹੀ 'ਚ ਭੱਜ ਜਾਂਦੀ ਹੈ। ਜਦੋਂ ਭੱਜ ਜਾਂਦੀ ਹੈ ਤਾਂ ਜੱਟੀ ਨੂੰ ਪਤਾ ਲੱਗ ਜਾਂਦਾ। ਉਹ ਕਹਿੰਦੀ ਹੈ, ਬੂ ਮੈਂ ਮਰ ਗਈ, ਇਹ ਤਾਂ ਪਹਿਲੀ ਉਹ ਪੂੜੀ ਸੀ, ਇਹ ਤਾਂ ਕੜਾਹੀ 'ਚ ਨਿਕਲ ਕੇ ਭੱਜ ਗਈ। ਉਹ ਮਾਂਗਰ ਭੱਜਦੀ ਜਾਂਦੀ ਹੈ, ਮਾਂਗਰ ਭੱਜਦੀ ਜਾਂਦੀ ਹੈ, ਵੀ ਸਾਡੇ ਕੰਮ ਵਾਲੇ ਕੰਮ ਆਏ ਐ, ਵੀ ਉਹ ਖਾਣਗੇ ਪੂੜੀ ਤਾਂ, ਵੀ ਜੇ ਇੱਕੀ ਭੱਜ ਗਈ, ਮੈਂ ਬਾਕੀ ਪੂੜੀਆਂ ਵੀ ਭੱਜਣਗੀਆਂ, ਕਿਵੇਂ ਫੜੂੰਗੀ? ਉਹ ਮਾਂਗਰ ਮਾਂਗਰ ਭੱਜਦੀ ਹੈ ਭਈ, ਪੂੜੀ ਭੱਜੀ ਜਾਂਦੀ ਹੈ, ਫੁੱਲ ਸਪੀਡ ਤੇ ਭੱਜੀ ਜਾਂਦੀ ਹੈ, ਕਦੇ ਕਿਸੇ ਦੇ ਹੱਥ।
ਉਹ ਜਾਂਦੀ ਹੋਈ ਬੋਲ ਕੇ ਜਾਂਦੀ ਹੁੰਦੀ ਹੈ, ਕੁਝ ਸਿੱਖਿਆ ਦੇ ਕੇ ਜਾਂਦੀ ਹੁੰਦੀ ਹੈ, ਪਤਾ ਤੈਨੂੰ? ਪਤਾ ਨਹੀਂ ਏਦਾਂ ਕੁਝ ਵੀ ਸਮੇਂ ਦੀ ਕਦਰ।
ਸ਼ਾਇਦ ਉਹ ਐ ਕੁਛ ਕਹਿ ਕੇ ਜਾਂਦੀ ਹੈ, ਸਮੇਂ ਦੀ ਕਦਰ ਨਹੀਂ ਹੈਗੀ ਤੈਨੂੰ, ਸ਼ਾਇਦ ਐ ਕੁਛ ਵੀ ਹੁਣ ਮੈਂ ਹੱਥੋਂ ਨਿਕਲ ਗਈ।
ਹਾਂ
ਹਾਂ ਓਏ, ਫਿਰ ਇਸ ਚੀਜ਼ ਤੋਂ ਸਿੱਖਿਆ ਹੀ ਮਿਲਦੀ ਹੈ ਵੀ ਆਪਾਂ ਸਮੇਂ ਨੂੰ ਜਦੋਂ ਇੱਕ ਵਾਰ ਹੱਥ ਲੰਘਾਤਾ, ਫਿਰ ਉਹ ਵਾਪਸ ਨਹੀਂ ਮੁੜਦਾ ਹੈਗਾ।
ਹਾਂ,
ਇਸ ਕਰਕੇ ਸਮੇਂ ਦੀ ਕਦਰ ਕਰੋ। ਫਿਰ ਉਹ ਜਦੋਂ ਭੱਜੀ ਜਾਂਦੀ ਭੱਜੀ ਜਾਂਦੀ ਹੈ ਨਾ, ਜੱਟੀ ਬਹੁਤ ਕੋਸ਼ਿਸ਼ ਕਰਦੀ ਹੈ, ਉਹਦੇ ਹੱਥ ਨਹੀਂ ਲੱਗਦੀ। ਹਾਂ, ਫਿਰ ਉਹ ਨਾ ਐਂ ਧਰਤੀ 'ਚ ਖੁੱਭ ਜਾਂਦੀ ਹੈ। ਉਹ ਵਿਚਾਰੀ ਨਾ ਫਰੋਲ ਫਰੋਲ ਕੇ ਆ ਜਾਂਦੀ, ਉਹਨੂੰ ਮਿਲਦੀ ਨੀ, ਘਰੇ ਆ ਕੇ ਹੰਬ ਕੇ ਬਹਿ ਜਾਂਦੀ ਹੈ। ਉਹ ਜੱਟ ਨੂੰ ਕਹਿ ਦਿੰਦੀ ਹੈ ਵੀ ਉਹ ਤਾਂ ਮਿਲੀ ਨਹੀਂ, ਐ ਹੋ ਗਈ। ਉਹਦੇ ਘਰ ਵਾਲਾ ਵੀ ਤਾਂ ਨਾਰਾਜ਼ ਹੋ ਜਾਂਦਾ, ਉਹ ਕਹਿੰਦਾ ਹੁੰਦਾ ਵੀ ਮੈਂ ਤਾਂ ਸਾਰੇ ਮੋੜ ਤੇ ਬਸ ਹੁਣ ਵੀ ਤੈਨੂੰ ਲੋੜ ਨਹੀਂ, ਤੈਨੂੰ ਪੂੜੀ ਬਣਾਉਣ ਨੂੰ ਗਿਆ ਸੀ ਤਾਂ ਉਹ ਕੰਮ ਵੀ ਨਹੀਂ ਹੋਇਆ ਹੈਗਾ। ਗੁੱਸੇ ਹੋ ਜਾਂਦਾ। ਉਦੋਂ ਜਿਹੜੀ ਪੂੜੀ ਹੁੰਦੀ ਹੈ ਧਰਤੀ 'ਚ ਬੜੀ ਹੁੰਦੀ ਹੈ, ਉੱਥੇ ਨਾ ਕੁੱਤੇ ਆ ਜਾਂਦੇ ਨੇ ਸਮੈਲ ਸੁੰਘ ਕੇ, ਉਹ ਕੁੱਤਿਆਂ ਦੇ ਹੱਥ ਲੱਗਦੀ ਹੁੰਦੀ ਹੈ ਫਿਰ ਉਹਨੂੰ, ਫਿਰ ਐ ਪੱਟ ਕੇ ਨਾ ਕੁੱਤੇ ਖਾਂਦੇ ਹੁੰਦੇ ਨੇ। ਹੁਣ ਇਹ ਸਟੋਰੀ 'ਚ ਇੱਕ ਸਮੇਂ ਵਾਲੀ ਵੀ ਗੱਲ ਪਤਾ ਲੱਗਦੀ ਹੈ ਤੇ ਹੋਰ ਕੀ ਸਿੱਖਿਆ ਮਿਲਦੀ ਹੈ ਇਸ ਸਟੋਰੀ 'ਚੋਂ? ਤੁਸੀਂ ਸਾਰੇ ਵੀ ਇਸ ਚੀਜ਼ ਤੇ ਉਹ ਕਰਿਓ ਕੀ ਹੁੰਦਾ ਹੈ।
ਜਿਹਨੇ ਜਿਹਨੇ ਪੜ੍ਹੀ ਹੋਈ ਹੈ ਦੱਸਿਓ।
ਹਾਂ, ਸੁੰਡ ਤੇ ਹਲਦੀ,
ਕਈ ਵਾਰ ਆਪਣੇ ਮਾਈਂਡ ਚ ਸਕਿਪ ਵੀ ਹੋ ਜਾਂਦਾ ਹੈ ਨਾ।
ਸੁੰਡ ਤੇ ਹਲਦੀ ਹੁੰਦੀ ਸੀ, ਕਰੀਮੂ ਦੇ ਊਠ ਹੁੰਦੇ ਸੀ, ਹਨਾ।
ਇੱਕ ਖਰਗੋਸ਼ ਤੇ ਉਹ
ਹਾਂ, ਉਹ ਕੱਛੂ ਕੰਮਾ, ਕੱਛੂ ਕੰਮਾ ਤੇ ਖਰਗੋਸ਼ ਦੀ ਕਹਾਣੀ ਹੁੰਦੀ ਸੀ ਉਹ।
ਕੱਛੂ
ਉਹ ਤਾਂ ਚਲੋ ਅੱਜ ਕੱਲ ਦੇ ਬੱਚਿਆਂ ਨੂੰ ਵੀ ਪਤਾ ਹੀ ਹੈ, ਪਰ ਇਹ ਕਹਾਣੀ ਅੱਜ ਕੱਲ ਦੇ ਬੱਚਿਆਂ ਨੂੰ ਨਹੀਂ ਪਤਾ ਜਿਹੜੀਆਂ ਬਾਰੇ ਆਪਾਂ ਗੱਲ ਕਰ ਰਹੇ ਹਾਂ।
ਤੇ ਇਹ ਤਾਂ ਤੁਹਾਨੂੰ ਕਹਾਣੀ ਸੁਣਾਉਂਗੀ ਸਬਜ਼ੀ ਤਾਂ ਮੈਂ ਹੀ ਚੀਰੂ।
ਤੇ ਕੀ ਕਹਿੰਦੀ ਸੀ ਮੈਂ, ਹੁਣ ਨਾ ਮਤਲਬ ਪੜ੍ਹਾਈ ਵੀ ਕਾਫੀ ਬਦਲ ਗਈ ਪਹਿਲਾਂ ਨਾਲੋਂ, ਹੁਣ ਉਹ ਚੀਜ਼ਾਂ ਰਹੀਆਂ ਨਹੀਂ ਹੈਗੀਆਂ, ਸਾਰਾ ਕੁਝ ਚੇਂਜ ਹੋ ਗਿਆ ਹੁਣ। ਆਪਾਂ ਨੂੰ ਪ੍ਰੀਤ ਇੰਗਲਿਸ਼ ਵੀ ਹੁੰਦੀ ਸੀਗੀ ਕਹਾਣੀਆਂ ਬਹੁਤ ਸੋਹਣੀਆਂ ਸੋਹਣੀਆਂ, ਅੰਗਰੇਜ਼ੀ ਦੀ ਕਹਾਣੀਆਂ ਵੀ।
ਯਾਦ ਤਾਂ ਕੋਈ ਵੀ ਨਹੀਂ।
ਨਹੀਂ ਯਾਰ, ਐ ਤਾਂ ਯਾਦ ਨਹੀਂ, ਬਹੁਤ ਯਾਦ ਨੇ ਮੇਰੇ ਤਾਂ। ਤੇ ਇੱਕ ਆਪਾਂ ਨੂੰ ਹੋਰ ਕਿਹੜੀ ਕਹਾਣੀ ਹੁੰਦੀ ਸੀ ਪ੍ਰੀਤ, ਉਹ ਵੀ ਆਪਾਂ ਬਹੁਤ ਚਾਅ ਨਾਲ ਸੁਣਦੇ ਹੁੰਦੇ ਸੀ ਬਾਰ-ਬਾਰ।
ਤੈਨੂੰ ਯਾਦ ਹੈ ਜਦੋਂ ਮੈਂ ਛੋਟੀ ਹੁੰਦੀ ਸੀਗੀ, ਮੇਰੀਆਂ ਦੋ ਆਦਤਾਂ ਹੁੰਦੀਆਂ ਸੀਗੀਆਂ।
ਹਮ।
ਇੱਕ ਤਾਂ ਮੈਂ ਤੈਨੂੰ ਕਹਿੰਦੀ ਸੀ ਮੇਰੀ ਢੂਹੀ ਚ ਖੁਰਕ ਕਰ, ਤੇ ਇੱਕ ਮੈਂ ਤੈਨੂੰ ਕਹਿੰਦੀ ਹੁੰਦੀ ਮੈਨੂੰ ਕੋਈ ਕਹਾਣੀ ਸੁਣਾ ਪੈਣ ਵੇਲੇ ਜਾਂ ਗਾਣੇ ਸੁਣਾ।
ਹਮ। ਹਮ।
ਮੈਂ ਤਾਂ ਕੋਈ ਨਾ ਕੋਈ ਰੋਜ਼ ਗਾਣਾ ਨਵਾਂ ਸੁਣ ਕੇ ਫੇਰ ਸੋਣਾ ਹਨਾ।
ਹਾਂ, ਤੇ ਹੁਣ ਇੱਕ ਗੱਲ ਦਾ ਕਿਸੇ ਨੇ ਯਕੀਨ ਨਹੀਂ ਮੰਨਣਾ ਵੀ ਇਹ ਵੀ ਗਾਣੇ ਲਿਖਦੀ ਹੁੰਦੀ ਸੀ। ਹੁਣ ਇਹਦਾ ਦਿਮਾਗ ਪਤਾ ਨੀ ਕਿੱਧਰ ਭੱਗ ਗਿਆ ਉਹ ਗਾਣਾ ਲਿਖਣ ਵਾਲਾ। ਹੁਣ ਇਹ ਸ਼ਾਇਰੀ ਸ਼ੁਰੀ ਤੇ ਲਿਖੀ ਜਾਂਦੀ ਹੁੰਦੀ ਹੈ, ਜਿਹੜੀਆਂ ਕਿ ਮੇਰੇ ਕਦੇ ਖਾਨੇ 'ਚ ਪੈ ਜਾਂਦੀਆਂ ਨੇ, ਕਦੇ ਪੈਂਦੀਆਂ ਨੇ। ਪਰ ਇਹ ਗਾਣੇ ਬਹੁਤ ਸੋਹਣੇ ਲਿਖਦੀ ਹੁੰਦੀ ਸੀ। ਇਹਨੇ ਇੱਕ ਗਾਣਾ ਲਿਖਿਆ ਸੀ, ਦੱਸਣਾ ਕਿ ਨਾ?
ਹਾਂ, ਕੱਲੀ ਮੇਨ ਲਾਈਨ ਸੀ ਉਹ ਗਾਣੇ ਦੀ ਆ।
ਨਾ ਦੱਸ। ਇਹਦੇ ਵਿੱਚ ਨਹੀਂ ਇਦਾਂ।
ਹਾਂ, ਸੁਪਨਾ ਹੀ ਬਣ ਕੇ ਰਹਿ ਗਿਆ ਸੁਪਨਾ ਤੈਨੂੰ ਪਾਉਣ ਦਾ।
ਹਮ।
ਜਦੋਂ ਇਹ ਸਿੰਗਰ ਦਾ ਗਾਣਾ ਆਇਆ ਸੀ ਨਾ, ਮੈਨੂੰ ਬੜੀ ਹੈਰਾਨੀ ਹੋਈ ਸੀ ਵੀ ਇਹ ਮੇਰੇ ਗਾਣੇ ਦੀ ਲਾਈਨ ਸੀ।
ਇਹ ਨਾਲ ਸੱਤਵੀਂ ਅੱਠਵੀਂ ਦੀ ਗੱਲ ਹੈ, ਉਦੋਂ ਇਹ ਮੈਨੂੰ ਗਾਣੇ ਸੁਣਾਇਆ ਕਰਦੀ ਰਾਤ ਨੂੰ।
ਹਮ।
ਮੈਨੂੰ ਕਹਿੰਦੀ ਤੂੰ ਆਪਦਾ ਲਿਖਿਆ ਸੁਣਾ, ਤੇ ਇਹ ਮੈਥੋਂ ਗਾਣੇ ਸੁਣਦੀ ਹੁੰਦੀ ਰਾਤ ਨੂੰ। ਇਹਨੇ ਪੱਕਾ ਮੈਥੋਂ ਦੋ ਤਿੰਨ ਗਾਣੇ ਲਿਖ ਸੁਣ ਕੇ ਪੈਣੀ ਪੈਣਾ। ਤੇ ਨਾ ਇੱਕ ਮੇਰੀ ਗੱਲ ਯਾਦ ਆ ਗਈ ਬਚਪਨ ਤੋਂ, ਕਿ ਊਂ ਤਾਂ ਜੇ ਦੇਖਿਆ ਜਾਵੇ ਬਚਪਨ ਸੋਹਣੀ ਚੀਜ਼ ਵੀ ਸੀਗੀ, ਜਦੋਂ ਆਪਾਂ ਜਮਾਂ ਛੋਟੇ ਹੁੰਦੇ ਹਾਂ, ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਅਕਲ ਨਹੀਂ ਹੁੰਦੀ। ਮੈਨੂੰ ਉਹ ਗੱਲ ਯਾਦ ਹੈ ਕਿ ਅਸੀਂ ਨਾ ਸਾਡੇ ਇੱਕ ਚੀਨੀ ਨਹੀਂ ਹੁੰਦੀ ਜਿਹੜੀ ਦੇਖ ਚੀਨੀ ਦੇ ਭਾਂਡੇ ਆ ਨਾ ਬਈ ਦਾ ਐਡਾ ਕੁ ਤਪਲਾ ਜਿਹਾ ਹੁੰਦਾ ਸੀ, ਮੇਰੀ ਦਾਦੀ ਉਹਨੂੰ ਤਪਲਾ ਕਿਹਾ ਕਰਦੀ।
ਹਮ।
ਹੁਣ ਤਾਂ ਆਪਾਂ ਨੂੰ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਤੇ ਐਡਾ ਕੁ ਤਪਲਾ ਹੁੰਦਾ, ਉਹ ਚ ਅਸੀਂ ਦਹੀਂ ਜਮਾਇਆ ਕਰਦੇ ਸੀ। ਜਮੀ ਛੋਟੇ ਛੋਟੇ ਹੁੰਦੇ ਸੀ ਮੇਰੇ, ਜਿਵੇਂ ਫਲੈਸ਼ਬੈਕ 'ਚ ਜ਼ਿਆਦਾ ਉਵੇਂ ਹੁੰਦਾ ਸੀਗਾ। ਫਿਰ ਉਦੋਂ ਬਾਅਦ ਤਾਂ ਸਾਰਾ ਕੁਝ ਚੇਂਜ ਹੀ ਹੋ ਗਿਆ ਸੀ, ਪਤਾ ਨਹੀਂ ਕੀ ਹੋ ਗਿਆ ਸੀ ਘਰੇ। ਪਰ ਉਹ ਅਸੀਂ ਸੋਣਾ ਹੁੰਦਾ ਸੀ ਦੋਵੇਂ ਇਕੱਠੀਆਂ ਪੈਂਦੀਆਂ, ਤੇ ਅਸੀਂ ਨਾ ਫਰਾਟਾ ਪੱਖਾ ਲਾਇਆ ਕਰਦੇ ਉਹਦੇ ਮੂਹਰੇ, ਸਾਡੇ ਅੱਠ ਮੰਜੇ ਹੁੰਦੇ ਸੀ।
ਅਸੀਂ ਦੇਖ ਲੈ ਜਦੋਂ ਤੱਕ ਇਹਦਾ ਵਿਆਹ ਨਹੀਂ ਨਾ ਹੋਇਆ ਸੀ ਉਦੋਂ ਤੱਕ ਇਕੱਠੀਆਂ ਪਏ ਆ, ਇੱਕ ਦੂਜੇ ਤੋਂ ਬਿਨਾਂ ਪੈਂਦੇ ਨੀਂਦ ਨਹੀਂ ਆਉਂਦੀ ਹੁੰਦੀ ਸਾਨੂੰ।
ਹਮ। ਅੱਠ ਮੰਜੇ ਹੁੰਦੇ ਸੀ ਸਾਡੇ ਫਰਾਟੇ ਪੱਖੇ ਦੇ ਸਾਹਮਣੇ।
ਹਮ।
ਤੇ ਪਹਿਲਾ ਮੰਜਾ ਹੁੰਦਾ ਹੁੰਦਾ ਸੀ ਸਾਡੇ ਦੋਹੇ ਭੈਣਾਂ ਦਾ,
ਮੈਂ ਅੜਕਾ ਹਮੇਸ਼ਾ ਸ਼ੁਰੂ ਤੋਂ ਉੱਗੀ ਪੈਂਦੀ ਰਹੀ ਆ।
ਦੂਜਾ, ਹਾਂ ਹਾਂ, ਅੜ ਕੇ ਮੂਹਰੇ ਪੈ ਜਾਂਦੀ ਹੁੰਦੀ। ਦੂਜਾ ਮੰਜਾ ਹੁੰਦਾ ਸੀਗਾ ਮੇਰੇ ਮੰਮੀ ਦਾ ਤੇ ਅਰਸ਼ੂ ਦਾ, ਤੀਜਾ ਮੰਜਾ ਮੇਰੇ ਡੈਡੀ ਦਾ ਹੁੰਦਾ, ਚੌਥਾ ਮੰਜਾ ਹੁੰਦਾ ਹੁੰਦਾ ਆਪਣਾ ਮੇਰੀ ਦਾਦੀ ਦਾ। ਪੰਜ ਮੰਜੇ ਹੁੰਦੇ ਸੀ ਫਿਰ ਆਪਣੇ, ਅੱਠ ਮੰਜੇ ਫਿਰ ਆਪਣੇ ਕਿਵੇਂ ਵੱਧ ਗਏ ਸੀ ਜਦੋਂ ਅਰਸ਼ੂ ਵੱਡਾ ਹੋ ਗਿਆ ਸੀ। ਹਾਂ, ਫਿਰ ਅਸੀਂ ਅੱਡ ਅੱਡ ਪੈਣੇ ਫਿਰ ਅਰਸ਼ੂ ਅੱਡ ਪੈਣ ਲੱਗ ਗਿਆ ਸੀ।
ਆਸ਼ੂ ਪਹਿਲਾਂ ਡੈਡੀ ਨਾਲ ਪੈਂਦਾ ਹੁੰਦਾ ਸੀ।
ਅੱਠ ਮੰਜੇ ਤਾਂ ਫਿਰ ਵੀ ਨਹੀਂ ਬਣੇ, ਪਰ ਅੱਠ ਮੰਜੇ ਵੀ ਕਿਸੇ ਹਿਸਾਬ ਨਾਲ ਹੁੰਦੇ ਸੀ।
ਦਾਦਾ ਦੇ ਅਗਲਾ ਫੱਕਰ ਸੀਗਾ ਸਾਡਾ।
ਸਭ ਤੋਂ ਲਾਸਟ ਤੇ ਪੈਂਦਾ ਮੇਰਾ ਦਾਦਾ ਤੇ ਮੱਛਰਦਾਨੀ ਲਾ ਕੇ ਪੈਂਦਾ।
ਟੌਰ ਨਾਲ ਪਿਆ ਹੁੰਦਾ ਮੱਛਰਦਾਨੀ ਲਾ ਕੇ।
ਉਹਦਾ ਵਿਚਾਰੇ ਦਾ ਨਾ ਗੇਟ ਕੋਲੇ ਮੰਜਾ ਪਾ ਕੇ ਸਾਨੂੰ ਬਹੁਤ ਤਰਸ ਆਉਂਦਾ ਸੀ, ਕਹਿੰਦੇ ਬਾਪੂ ਨੂੰ ਹਵਾ ਲੱਗਦੀ ਹੋਊਗੀ ਵਿਚਾਰੇ ਨੂੰ।
ਕਹਿਣ ਸੀ ਯਾਰ ਦਾਦਾ
ਪਰ ਹੁਣ ਕਦੇ ਕਦੇ ਦਾਦੇ ਦੀ ਬਹੁਤ ਯਾਦ ਆਉਂਦੀ ਹੈ ਵੀ ਐਂ ਲੱਗਦਾ ਵੀ ਜਿਹੜੇ ਬੰਦੇ ਇੱਕ ਵਾਰ ਚਲੇ ਜਾਂਦੇ ਨੇ ਨਾ, ਕਦੇ ਵਾਪਸ ਨਹੀਂ ਆਉਂਦੇ ਹੈਗੇ।
ਰੋਬ ਸੀ ਪਰ ਦਾਦਾ ਦਾ ਸਾਡਾ।
14 ਨਵੰਬਰ ਨੂੰ ਮੇਰੇ ਦਾਦੇ ਨੂੰ ਪੂਰੇ 2 ਸਾਲ ਹੋ ਜਾਣਗੇ ਗਏ ਨੂੰ। ਦੇਖ ਲਓ, ਬੰਦੇ ਨੂੰ ਜਾਂਦੇ ਨੂੰ ਕੁਛ ਨਹੀਂ ਲੱਗਦਾ। ਤਾਂ ਹੀ ਕਹਿੰਦੇ ਨੇ ਵੀ ਇੱਕ ਹਨਾ ਕੁਛ ਨਹੀਂ ਜਾਂਦਾ, ਕਿਸੇ ਨਾਲ ਨਫ਼ਰਤ ਨਾ ਕਰੋ, ਹਰੇਕ ਨਾਲ ਪ੍ਰੇਮ ਪਿਆਰ ਕਰੋ।
ਹੋਰ ਯਾਰ, ਨਫ਼ਰਤ ਕਰਕੇ ਆਪਾਂ ਨੂੰ ਕੀ ਮਿਲ ਜੂਗਾ? ਜਾਣਾ ਤਾਂ ਸਾਰਿਆਂ ਨੇ ਤੂੰ ਖਾਲੀ ਹੱਥ ਹੀ ਹੈ ਨਾ।
ਦੁਸ਼ਮਣੀ ਦਾ ਨਾਲੇ ਬੰਦਾ ਕਦੋਂ ਵੀ ਪਾ ਲੇ, ਇੱਕ ਮਿੰਟ 'ਚ ਪੈ ਜਾਂਦੀ ਹੈ।
ਪਿਆਰ ਵੰਡੋ, ਪਿਆਰ ਕਰੋ, ਵੀ ਲੋਕ ਵੀ ਆਪਾਂ ਨੂੰ ਯਾਦ ਰੱਖਣ ਵੀ ਬੰਦਾ ਕਿੰਨਾ ਪਿਆਰਾ ਸੀ ਨਾ, ਕਿੰਨੀ ਮਿੱਠਤ ਨਾਲ ਬੋਲਦਾ ਸੀਗਾ।
ਹੂੰ, ਬਿਲਕੁਲ। ਤੇ ਆਪਣਾ ਕੀ ਕਹਿੰਦੀ ਸੀ ਮੈਂ, ਉਹ ਗੱਲਾਂ ਨਾ ਮਤਲਬ ਬਹੁਤ ਯਾਰ। ਹਾਂ ਸੱਚ ਨਾ, ਮੈਂ ਇੱਕ ਗੱਲ ਬਹੁਤ ਵਾਰੀ ਕਹਿਣ ਦੀ ਸੋਚਦੀ ਹੁੰਦੀ ਆ, ਪਰ ਉਹ ਹਰੇਕ ਵਲੌਗ 'ਚ ਨਹੀਂ ਹੁੰਦੀ ਮੇਰੀ ਗੱਲ, ਮੈਥੋਂ ਹੁੰਦੀ ਨਹੀਂ। ਉਹ ਗੱਲ ਮੈਂ ਕਰਦੀ ਸੀ ਕਿ ਮੈਂ ਨਾ ਕਈ ਮਤਲਬ ਇਹ ਚੀਜ਼ਾਂ ਕਈ ਹੁੰਦੀਆਂ ਨੇ ਜਿਹੜੀਆਂ ਅਨਟੋਲਡ ਸਟੋਰੀਜ਼ ਹੁੰਦੀਆਂ ਨੇ, ਜਿਹੜੀਆਂ ਅਣਦੱਸੀਆਂ ਕਹਾਣੀਆਂ ਹੁੰਦੀਆਂ ਨੇ, ਇਹ ਆਪਾਂ ਨੂੰ ਦੱਸਣੀਆਂ ਚਾਹੀਦੀਆਂ ਨੇ। ਜਿਹੜੇ ਬੰਦੇ ਦਾ ਆਪਾਂ ਨੇ thank you ਜਾਂ ਧੰਨਵਾਦ ਕਰਨਾ ਹੈ ਨਾ, ਉਹਨਾਂ ਦਾ ਧੰਨਵਾਦ ਆਪਾਂ ਨੂੰ ਹਰ ਮਹੀਨੇ ਕਰਨਾ ਹੀ ਚਾਹੀਦਾ ਹੁੰਦਾ। ਮੈਂ ਇਹ ਗੱਲ ਦੱਸਦੀ ਸੀ ਕਿ ਜਦੋਂ ਨਾ ਮੈਂ ਇਹ ਕੰਮ ਸਟਾਰਟ ਕੀਤਾ ਸੀ ਟਾਰਜ਼ਨ ਮਹਿਕਮੇ ਦੇ ਨਾਲ ਪਹਿਲੀ ਵਾਰੀ, ਉਹ YouTube channel ਹੈਗਾ ਤਾਂ ਹੈਗਾ, ਹਜੇ ਵੀ ਹੈ YouTube ਦੇ ਉੱਪਰ, ਪਰ ਮੈਨੂੰ ਇਹ ਨਹੀਂ ਪਤਾ ਵੀ ਉਹ ਹੁਣ ਕੰਟੈਂਟ ਕੋਈ ਪਾਉਂਦੇ ਨੇ ਕਿ ਨਹੀਂ।
ਉਹ ਤਾਂ ਸਹੀ ਨਹੀਂ ਹੈਗਾ।
ਮਤਲਬ ਮੈਂ ਸ਼ੁਰੂਆਤ ਉਹਨਾਂ ਨਾਲ ਕੀਤੀ ਸੀਗੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਕਿ ਲਵਪ੍ਰੀਤ ਦੇ ਘਰ ਦੇ ਹਾਲਾਤ ਐਵੇਂ ਨੇ, ਸਿਰਫ ਇੱਕੋ ਹੀ ਪੱਖਾ ਹੈ ਨਾ ਇੱਕ, ਉਹਨਾਂ ਨੂੰ ਪਤਾ ਕਿਵੇਂ ਪਤਾ ਲੱਗਿਆ ਸੀ, ਅਸੀਂ ਨੇ ਗੁੰਡੇ ਵਾਲੀ ਵੀਡੀਓ ਸ਼ੂਟ ਕਰਨੀ ਸੀ ਤੇ ਉਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ ਟਾਈਮ ਦਿੱਤਾ ਕਿ ਲਵਪ੍ਰੀਤ ਸਵੇਰੇ 6 ਵਜੇ ਉੱਠੇ ਜੀ, ਤੈਨੂੰ 6 ਵਜੇ ਲੈਣ ਆ ਜਾਵਾਂਗੇ। ਮੈਂ ਕਿਹਾ ਠੀਕ ਹੈ। ਉਹਨਾਂ ਨੇ 6 ਵਜੇ ਬਾਹਰ ਖੜਕਾਤਾ, ਪਈ ਸੀ ਸਾਰੇ ਸੁੱਤੇ ਪਏ। ਬਈ ਚਲੋ ਮੈਂ ਅੱਖਾਂ ਮਲਦੀ ਬਾਹਰ ਖੋਲ ਕੇ ਮੈਂ ਸੁੱਤੀ ਪਈ, ਕਹਿੰਦਾ ਬਈ ਤੂੰ ਹਲੇ ਉੱਠੀ ਨਹੀਂ। ਮੈਂ ਕਿਹਾ ਬਈ ਚਲੋ ਉੱਠ ਗਈ, ਮੈਂ ਮੂੰਹ ਧੋ ਕੇ ਆਈ, ਉਹਨਾਂ ਨਾਲ ਵਗ ਗਈ। ਮੈਂ ਨਹਾਈ ਨਹੀਂ ਸੀ ਉਸ ਦਿਨ, ਆਈ ਵਗ ਗਈ, ਮੈਂ ਬੈਗ ਪੈਕ ਕਰਿਆ ਆਪਦਾ। ਤੇ ਉਹਨਾਂ ਨੇ ਦੇਖਿਆ ਵੀ ਇਹਨਾਂ ਨੇ ਤਾਂ ਇੰਨੇ ਮੰਜੇ, ਇੱਕੇ ਪੱਖਾ ਲੱਗਿਆ ਹੋਇਆ ਹੈ ਨਾ। ਫਿਰ ਉਹਨਾਂ ਨੇ ਨਾ ਮੈਨੂੰ ਕੂਲਰ ਗਿਫਟ ਕੀਤਾ ਸੀ, ਮੇਰੇ ਹਲੇ ਵੀ ਯਾਦ ਹੈ। ਤੇ ਉਦੋਂ ਸਾਡੇ ਘਰ 'ਚ ਪਹਿਲੀ ਵਾਰ ਨਵੀਂ ਚੀਜ਼ ਆਈ ਸੀ ਤੇ ਮੈਂ ਉਹਨਾਂ ਦਾ ਨਾ ਕਦੇ ਬੋਲ ਕੇ thank you ਧੰਨਵਾਦ ਨਹੀਂ ਕੀਤਾ, ਕਿਉਂਕਿ ਮੇਰੇ 'ਚ ਹਿੰਮਤ ਹੀ ਨਹੀਂ ਹੋਈ, ਪਤਾ ਨਹੀਂ ਕਿਉਂ। ਪਰ ਮੈਂ ਹੁਣ ਜੇ ਉਹ ਵਲੌਗ ਦੇਖਦੇ ਹੋਏ ਤਾਂ ਮੈਂ ਉਹਨਾਂ ਦਾ ਸ਼ੁਕਰੀਆ ਕਰਦੀ ਹਾਂ ਬਹੁਤ ਜ਼ਿਆਦਾ। ਉਹ ਹਲੇ ਵੀ ਇਹੀ ਪਿਆ, ਤੁਹਾਨੂੰ ਪਤਾ ਸਾਂਭਿਆ ਪਿਆ ਜਮਾ ਪੂਰਾ ਵਧੀਆ। ਅਸੀਂ ਉਹਨੂੰ ਚਲਾਉਂਦੇ ਵੀ ਸੀ ਉਸ ਟਾਈਮ, ਪਰ ਹੁਣ ਤਾਂ ਚਲੋ ਵਾਹਿਗੁਰੂ ਨੇ ਇੰਨਾ ਕੁ ਵਧੀਆ ਸਭ ਕੁਝ ਚੇਂਜ ਕਰਤਾ ਕਿ ਘਰੇ ਦੋ ਦੋ ਏਸੀ ਨੇ, ਕੂਲਰ ਚਲਾਉਣ ਦੀ ਲੋੜ ਹੀ ਨਹੀਂ ਪੈਂਦੀ, ਸਾਰਾ ਟੱਬਰ ਏਸੀਆਂ 'ਚ ਸੌਂਦਾ ਹੈ। ਪਰ ਉਹ ਕੂਲਰ ਹਾਲੇ ਵੀ ਸੰਭਾਲਿਆ ਹੋਇਆ।
ਤਾਂ ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਪਰ ਇੱਕ ਗੱਲ ਕਹਿਣੀ ਆ, ਕਈ ਅੱਜ ਕੱਲ ਕਹਿੰਦੇ ਨੇ ਵੀ ਐਂ ਕਰਕੇ ਇਹ ਪੈਸੇ ਖਰਾਬ ਕਰਦੇ ਨੇ, ਇਹ ਬ੍ਰਾਂਡ ਪਾਉਂਦੇ ਨੇ ਹਨਾ, ਵੀ ਮਹਿੰਗੀ ਮਹਿੰਗੀਆਂ ਚੀਜ਼ਾਂ ਲੈਂਦੇ ਨੇ ਇਹ ਵੋ।
ਹੂੰ
ਪਰ ਉਹਨਾਂ ਨੇ ਇਹ ਟਾਈਮ ਦੇਖ ਲਿਆ, ਇਹਨਾਂ ਨੇ ਉਹ ਟਾਈਮ ਨਹੀਂ ਦੇਖਿਆ ਜਦੋਂ ਇੱਕ ਪੱਖੇ ਦੇ ਅੱਗੇ ਅਸੀਂ ਸਾਰੇ ਸੌਂਦੇ ਹੁੰਦੇ ਸੀਗੇ।
ਹੂੰ ਨਾਲੇ ਵੀਰੇ, ਜਦੋਂ ਸਾਡੇ ਕੋਲ ਪੈਸੇ ਨਹੀਂ ਸੀ ਨਾ ਹੁੰਦੇ, ਉਦੋਂ ਅਸੀਂ ਵੀ ਇਹੀ ਗੱਲ ਕਹਿੰਦੇ ਹੁੰਦੇ ਸੀ ਕਿ ਅਸੀਂ ਤਾਂ ਜੀ ਜਮਾਂ ਸਿੰਪਲ ਰਹਿੰਦੇ ਆ, ਸਾਨੂੰ ਬ੍ਰਾਂਡ ਪਾਉਣੇ ਪਸੰਦ ਨਹੀਂ। ਜਦੋਂ ਆਪਣੇ ਕੋਲੇ ਵੀਰੇ ਪੈਸੇ ਹੋ ਜਾਂਦੇ, ਨਾਲੇ ਹਰੇਕ ਬੰਦੇ ਦਾ ਸੁਪਨਾ ਹੁੰਦਾ, ਕੋਈ ਉਹਦੀ ਫੇਵਰੇਟ ਚੀਜ਼ ਹੁੰਦੀ ਹੈ, ਕੋਈ ਉਹਦੀ ਡ੍ਰੀਮ ਗੱਡੀ ਹੁੰਦੀ ਹੈ, ਡ੍ਰੀਮ ਘਰ ਹੁੰਦਾ ਹੈ। ਸਾਡੇ ਵੀ ਹੈਗੇ ਨੇ ਉਹ।
ਤੁਸੀਂ ਪਤਾ ਕੀ ਹੈ, ਤੁਸੀਂ ਕਿਹੜੀ ਚੀਜ਼ ਨੂੰ ਸਿੰਪਲਸਿਟੀ ਸਮਝਦੇ ਹੋ, ਸਾਦਗੀ ਸਮਝਦੇ ਹੋ ਵੀ ਸਿੰਪਲ ਕੱਪੜੇ ਪਾਉਣੇ। ਕੱਪੜੇ ਪਾਉਣ ਨਾਲ ਬੰਦਾ ਸਿੰਪਲ ਤੇ ਸਾਦਗੀ ਵਾਲਾ ਨਹੀਂ ਬਣਦਾ, ਬੰਦੇ ਦਾ ਕਿਰਦਾਰ ਹੋਣਾ ਚਾਹੀਦਾ ਹੈ ਸਾਦਗੀ ਵਾਲਾ। ਬੰਦੇ ਦੇ ਕਿਰਦਾਰ ਚੋਂ ਸਾਦਗੀ ਦਿਖਣੀ ਚਾਹੀਦੀ ਆ। ਕੱਲੀਆਂ ਗੱਲਾਂ ਕਰਨ ਨਾਲ ਥੋੜੀ ਅਗਲਾ ਬੰਦਾ ਸਿੰਪਲ ਕਹਿੰਦਾ। ਹੁਣ ਮੈਂ ਕਹੀ ਹੋਊਂਗੀ ਨਹੀਂ, ਮੈਂ ਸਿਰ ਤੇ ਚੁੰਨੀ ਰੱਖਦੀ ਆ, ਮੈਂ ਸੂਟ ਪਾਉਂਦੀ ਆ। ਜਦੋਂ ਆਪਣਾ ਕਿਰਦਾਰ ਹੀ ਨਹੀਂ ਸਹੀ, ਫਿਰ ਕੱਪੜੇ ਪਾਉਣ ਦਾ ਵੀ ਕੀ ਫਾਇਦਾ?
ਕਹਿਣ ਦਾ ਭਾਵ ਇਹ ਹੈ ਵੀ ਆਪਣੇ ਕਿਰਦਾਰ ਚੋਂ ਆਪਣਾ ਸਾਦਾਪਨ ਝਾਕਣਾ ਚਾਹੀਦਾ ਹੈ।
ਹਾਂ,
ਜਿਵੇਂ ਆਪਾਂ ਕਿਸੇ ਨਾਲ ਗੱਲ ਕਰੋ ਹਨਾ, ਇੱਕ ਤਾਂ ਆਪਣੇ ਤੋਂ ਬਈ ਬੁੱਲ ਜੇ ਮਰੋੜ ਕੇ, ਨੱਕ ਮਰੋੜ ਕੇ ਗੱਲ ਨਹੀਂ ਹੁੰਦੀ, ਆਪਾਂ ਬਿਲਕੁਲ ਸਿੰਪਲ ਗੱਲਾਂ ਕਰਨ ਵਾਲੇ ਬੰਦੇ ਆ। ਤੇ ਦੂਜੀ ਗੱਲ
ਜਦੋਂ ਵੀ ਦੇਖੋਗੇ ਪੂਰਾ ਦੇਸੀ ਤੇ ਏਦਾਂ ਨਾਰਮਲ ਬੋਲਦੇ ਦੇਖੋਗੇ।
ਇਹ ਆ ਵੀ ਤੁਹਾਡਾ ਕਿਰਦਾਰ ਸੋਹਣਾ ਹੋਣਾ ਚਾਹੀਦਾ, ਤੁਸੀਂ ਆਪਣੇ ਕਿਰਦਾਰ ਨੂੰ ਸੋਹਣਾ ਬਣਾਓ, ਸੋਹਣਾ ਤੁਹਾਡਾ ਦਿਲ ਹੋਣਾ ਚਾਹੀਦਾ ਹੈ। ਤੇ ਬਾਕੀ ਵੀਰੇ ਬ੍ਰਾਂਡ ਪਾਉਣ ਦਾ ਹਰੇਕ ਦਾ ਸੁਪਨਾ ਹੁੰਦਾ ਹੈ, ਸਾਡਾ ਵੀ ਸੁਪਨਾ ਸੀਗਾ, ਕਦੇ ਸੋਚਦੇ ਹੁੰਦੇ ਸੀ ਵੀ ਆਹ ਚੀਜ਼ ਪਾ ਲਾਂਗੇ, ਸਾਨੂੰ ਤਾਂ ਪਤਾ ਹੈ, ਉਹ ਤਾਂ ਪਾਇਆ ਵੀਰੇ ਜੇ ਵਾਹਿਗੁਰੂ ਨੇ ਇੰਨੇ ਜੋਗਾ ਕੀਤਾ ਹੈ, ਹਨਾ। ਮੈਨੂੰ ਤਾਂ ਐਂ ਲੱਗਦਾ ਵੀ ਇੱਕੋ ਜ਼ਿੰਦਗੀ ਹੈ, ਇੱਥੇ ਕੀ ਲੈ ਕੇ ਜਾਣਾ, ਇੱਥੋਂ ਕੁਛ ਨਹੀਂ ਲੈ ਕੇ ਜਾਣਾ ਹੈਗਾ। ਤੁਸੀਂ ਆਪਣਾ ਖਾਓ ਪੀਓ, ਐਸ਼ ਕਰੋ, ਆਪਦੇ ਸੁਪਨੇ ਪੂਰੇ ਕਰੋ, ਆਪਣੇ ਮਾਂ ਪਿਓ ਨੂੰ ਸੌਖਾ
ਗੱਲ ਤਾਂ ਹੈਗੀ ਆ ਯਾਰ, ਜਿਹੜਾ ਦੂਜਾ ਬੰਦਾ ਪਾਉਂਦਾ ਹੈ, ਉਹਨੂੰ ਤਾਂ ਨਾ ਕਹੋ।
ਤੇ ਆਪਣੇ ਮਾਂ ਪਿਓ ਨੂੰ ਸੌਖਾ ਕਰੋ। ਇੱਕ ਵਾਰ ਮੈਂ ਨਾ ਗੋਲਡੀ ਨੂੰ ਕਹਿਣ ਲੱਗ ਗਈ, ਗੋਲਡੀ ਖੀਵੇ ਵਾਲੇ ਨੂੰ, ਉਹ ਭਰਾ ਨਾ ਮਤਲਬ ਉਹ ਬਹੁਤ ਸਪੋਰਟ ਕਰਦਾ, ਉਹ ਮੈਨੂੰ ਹਰ ਵਾਰ ਕਹਿੰਦਾ ਵੀ ਲਵਪ੍ਰੀਤ ਦੇਖ ਲੈ, ਉਹਨੇ ਹਰ ਵਾਰ ਇਹ ਗੱਲ ਕਹਿਣੀ ਉਹ ਕਹਿਣੀ ਵੀ ਲਵਪ੍ਰੀਤ ਦੇਖ ਲੈ, ਰੱਬ ਨੇ ਤੈਨੂੰ ਕਿੱਥੋਂ ਕਿੱਥੇ ਲੈ ਕੇ ਆਇਆ, ਹਨਾ। ਤੇ ਉਹ ਸਾਡੇ ਘਰੇ ਵੀ ਸ਼ੂਟ ਕਰਨ ਆਏ, ਹੁਣ ਉਹਨੇ ਇਹੀ ਕਿਹਾ, ਕਹਿੰਦਾ ਤੁਹਾਡਾ ਨੀਲਾ ਮੋਟਰਸਾਈਕਲ, ਕਹਿੰਦਾ ਸਭ ਤੋਂ ਵੱਧ ਮਿਹਨਤ ਤੁਹਾਡੇ ਭਰਾ ਦੀ ਹੈ। ਅਰਸ਼ ਕਹਿਣ ਲੱਗ ਗਿਆ, ਕਹਿੰਦਾ ਮੇਰੀ ਕੀ ਮਿਹਨਤ ਹੈ? ਕਹਿੰਦਾ ਨਾ ਬਈ ਯਾਰ, ਸਭ ਤੋਂ ਵੱਧ ਮਿਹਨਤ ਹੀ ਤੇਰੀ ਹੈ। ਕਹਿੰਦਾ ਤੂੰ ਲਵਪ੍ਰੀਤ ਨੂੰ ਦੇਖ ਲੈ, ਸਵੇਰੇ ਤੁਰਦਾ ਹੁੰਦਾ, 2.5-3 ਘੰਟਿਆਂ ਚ ਪਹੁੰਚਦੇ ਸੀ, ਬਾਜੇ ਵਾਲੇ ਜਾਂਦੇ ਹੁੰਦੇ ਸ਼ੂਟ ਕਰਨ। ਇੱਕ ਵਾਰ ਅਸੀਂ ਧਾਰੀਵਾਲ ਗਏ ਸੀ ਗਾਣੇ ਦੀ ਸ਼ੂਟਿੰਗ ਕਰਨ, ਮੇਰੇ ਗਾਣੇ ਦੀ। ਅਸੀਂ ਉਦੋਂ ਵੀ ਉਹ ਤੇ ਗਏ ਸੀ ਮੋਟਰਸਾਈਕਲ ਤੇ ਏਡੀ ਦੂਰ। ਮੈਨੂੰ ਯਾਦ ਹੈ ਰਾਤ ਨੂੰ 9 ਵਜੇ ਸ਼ੂਟ ਸਟਾਰਟ ਹੋ ਕੇ ਸਵੇਰੇ 4 ਵਜੇ ਸ਼ੂਟ ਖਤਮ ਹੋਇਆ ਸੀ। 4 ਵਜੇ ਵੀ ਮੇਰੇ ਅਰਸ਼ ਨੂੰ ਕਹੀ ਮੈਨੂੰ ਨੀਂਦ ਆਉਂਦੀ ਹੈ, ਕਹਿੰਦਾ ਨਾ ਸੌਣਾ ਨਹੀਂ। ਉਹਦੀ ਅਸੀਂ ਘੰਟਾ ਰੈਸਟ ਕਰਕੇ ਨਾ ਐ ਜੇ ਕਰਦੀ ਮੈਂ ਮੋਟਰਸਾਈਕਲ ਤੋਂ ਹੋਇਆ ਘਰੇ, ਇਹ ਮੇਰੇ ਕੁੜੀ ਮਾਰੇ ਕਰੂ, ਤੂੰ ਮੈਨੂੰ ਵੀ ਡਿੱਗਿਆ ਨੀ ਕੁੜੀਏ। ਅਸੀਂ ਐਂ ਨੀਂਦਰੇ ਬਣ ਕੇ ਘਰੇ ਆਏ ਸੀ। ਅਸਲ 'ਚ ਮਿਹਨਤ ਇਹੀ ਹੁੰਦੀ ਹੈ ਵੀਰੇ। ਪਰ ਰਾਤਾਂ ਗਾਣਾ ਨਹੀਂ ਹੈਗਾ, ਰਾਤਾਂ ਦੀਆਂ ਮਿਹਨਤਾਂ ਨਹੀਂ ਕੋਈ ਵੇਖਦਾ, ਦਿਨੇ ਦਿਨੇ ਪਤਾ ਨਹੀਂ
ਗੱਲ ਤਾਂ ਇਹੀ ਹੈ ਯਾਰ, ਦੁਨੀਆ ਅੱਤ ਕੀਤੀ ਹੋਈ ਸਾਰੇ
ਦੇਖਦੇ ਸਾਰੇ।
ਦੁਨੀਆ ਤੇ ਕੀਤੀ ਹੋਈ ਤਾਂ ਸਾਰੇ ਵੇਖਦੇ।
ਦੇਖਦੇ। ਗੱਲ ਇਹੀ ਹੈਗੀ ਵੀ ਜਦੋਂ ਆਪਣੇ ਕੋਲੇ ਖਾਣ ਨੂੰ ਕੁਝ ਹੁੰਦਾ ਨਹੀਂ, ਜਦੋਂ ਸਾਨੂੰ ਚਾਹ ਵੀ ਨਹੀਂ ਸੀ ਨਸੀਬ ਹੁੰਦੀ ਘਰੇ ਪੀਣ ਨੂੰ ਹਨਾ, ਉਦੋਂ ਸਾਨੂੰ ਕੋਈ ਪੁੱਛਣ ਨਹੀਂ ਸੀ ਆਉਂਦਾ ਘਰੇ ਵੀ ਬਈ ਤੁਸੀਂ ਖਾਣਾ ਖਾਧਾ, ਜੇ ਤੁਸੀਂ ਚਾਹ ਪੀਤੀ ਆ, ਤੁਹਾਡੇ ਕੋਲ ਪੱਲੇ ਕੁਝ ਹੈਗਾ?
ਉਦੋਂ ਕੋਈ ਨਹੀਂ ਇਹ ਗੱਲ ਕਹਿੰਦਾ ਹੁੰਦਾ ਸੀ।
ਤੇ ਹੁਣ ਸਾਰੇ ਕਹਿੰਦੇ ਨੇ ਲੈ ਇਹ ਤਾਂ ਬ੍ਰਾਂਡ ਪਾਉਂਦੇ ਨੇ, ਤਾਂ ਫੂਕਰੇ ਨਹੀਂ ਇਹ ਉਹ। ਜੇ ਬਾਈ ਅਸੀਂ ਫੂਕਰੇ ਆ ਤਾਂ ਠੀਕ ਹੈ, ਅਸੀਂ ਫੂਕਰੇ, ਅਸੀਂ ਆਪਣੇ ਚਾਅ ਪੂਰੇ ਕਰਦੇ ਹਾਂ।
ਅੱਛਾ, ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ ਛੋਟੀ ਜਿਹੀ।
ਆਪਣੇ ਹੁਣ ਕਿੰਨੇ ਮੁੰਡੇ ਕੁੜੀਆਂ ਇਸ ਲਾਈਨ 'ਚ ਕੰਮ ਕਰਦੇ ਆ, ਯੂਟਿਊਬਰ ਸਾਰੇ ਬਹੁਤ ਵਧੀਆ ਕੰਮ ਕਰਦੇ ਆ ਤੇ ਬਹੁਤ ਸੋਹਣਾ ਕੰਮ ਕਰਦੇ ਆ। ਮਤਲਬ ਹਨਾ, ਕਈਆਂ ਨੇ ਤਾਂ ਥੀਏਟਰ ਵੀ ਨਹੀਂ ਕੀਤਾ ਤਾਂ ਵੀ ਬਹੁਤ ਸੋਹਣਾ ਕੰਮ ਕਰਦੇ ਆ ਉਹ,
ਜੇ ਥੀਏਟਰ ਜ਼ਰੂਰੀ ਥੋੜੀ, ਬੰਦੇ ਦੇ ਅੰਦਰ ਕਲਾ ਹੁੰਦੀ ਹੈ ਹੀ ਉਹ।
ਹਨਾ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਕਈ ਵਾਰ ਮਤਲਬ ਮੇਰੀ ਆਦਤ ਹੈ ਟੋਕਣ ਦੀ, ਮੈਂ ਟੋਕ ਦਿੰਦੀ ਹਾਂ। ਜੇ ਮੈਨੂੰ ਇੰਨਾ ਦਾ ਵੀ ਨਾ ਵਧੀਆ ਲੱਗੇ ਪ੍ਰੀਤ ਦਾ ਕੁਛ, ਮੈਂ ਕਹਿੰਦੀ ਹਾਂ ਨਾ ਪ੍ਰੀਤ ਦੁਬਾਰੇ ਕਰ, ਹਨਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜਿਹੜਾ ਬੰਦਾ ਆਪਾਂ ਨੂੰ ਟੋਕ ਰਿਹਾ ਸਭ ਤੋਂ ਟੌਪ ਦਾ ਹੋਵੇ। ਕੀ ਪਤਾ ਮੈਨੂੰ ਉਹ ਟੋਕਦੇ ਹੋਣ, ਇਹ ਵੀ ਹੋ ਸਕਦਾ ਨਾ। ਕਮੀਆਂ ਹਰੇਕ ਬੰਦੇ 'ਚ ਹੁੰਦੀਆਂ ਨੇ, ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ। ਮੈਂ ਨਹੀਂ ਮੰਨਦੀ ਵੀ ਕੋਈ ਵੀ ਬੰਦਾ ਪਰਫੈਕਟ ਦਾ ਸਲਮਾਨ ਖਾਨ ਵੀ ਨਹੀਂ ਹੈਗਾ, ਉਹ ਵੀ ਆਪਦੇ ਕੰਮ ਦੇ ਵਿੱਚ ਕੁਛ ਨਾ ਕੁਛ ਸਿੱਖਦਾ ਹੋਊਗਾ, ਬੇਸ਼ੱਕ ਆਪਣੇ ਛੋਟੇ ਤੋਂ ਸਿੱਖੇ, ਵੱਡੇ ਤੋਂ ਸਿੱਖੇ।
ਬਾਈ ਇੱਕ ਗੱਲ
ਜਿਹੜੀ ਇੱਕ ਮਿੰਟ ਮੇਨ ਗੱਲ ਸੀ ਜਿਹੜੀ ਮੈਂ ਕਰ ਰਹੀ ਸੀ, ਤੂੰ ਇਹ ਲਾਡੀ ਮੈਂ ਤੈਨੂੰ ਗੱਲ ਭੁਲਾ ਕੇ ਪਤਾ।
ਮੈਂ ਹਰ ਜਗ੍ਹਾ ਮੈਂ ਕਰ ਲਿਆ, ਇੱਕ ਗੱਲ ਤੂੰ ਜਾਣਦਾ ਲੈ। ਬਾਈ ਮੇਨ ਗੱਲ ਇੱਕ ਪਤਾ, ਸਭ ਤੋਂ ਵੱਡੀ ਗੱਲ ਸਾਡੇ ਕਈਆਂ ਨੂੰ ਮਿਰਚਾਂ ਵੀ ਲੱਗਣਗੀਆਂ, ਹੁਣ ਮੈਂ ਸੱਚੀ ਗੱਲ ਕਹੂੰਗਾ ਜਮਾਂ। ਤੇ ਜਦੋਂ ਤਾਂ ਇਹਨਾਂ ਦਾ ਵੀ ਸਟਰਗਲ ਟਾਈਮ ਚੱਲ ਰਿਹਾ ਸੀ ਸਾਡੇ ਲਵਪ੍ਰੀਤ ਤੇ ਜਗਪ੍ਰੀਤ ਹੋਰਾਂ ਦਾ, ਤੇ ਜਾਂਦੀਆਂ ਹੁੰਦੀਆਂ ਹਨਾ ਵੀ ਚੱਲ ਕਈ ਵਾਰੀ ਹੁਣ ਹੁੰਦਾ ਹੀ ਹੈਗਾ ਜਦੋਂ ਸਾਧਨ ਨਹੀਂ ਹੁੰਦਾ ਕਈ ਵਾਰੀ ਵੀ ਜਿਹਦੇ ਸ਼ੂਟ ਤੇ ਜਾਣਾ ਹੁੰਦਾ ਅਗਲਾ ਪਿੰਡੋਂ ਆ ਕੇ ਗੱਡੀ ਤੇ ਲੈਣ ਆ ਜਾਂਦਾ ਹਨਾ। ਤੇ ਲੋਕਾਂ ਦਾ ਪਤਾ ਕੀ ਕੰਮ ਹੁੰਦਾ ਸੀਗਾ, ਉਹ ਯਾਰ ਉਹ ਤਾਂ ਉਹਨਾਂ ਦੀਆਂ ਕੁੜੀਆਂ ਦਾ ਫਲਾਣਾ ਹਨਾ ਵੀ ਐ ਗੱਡੀ ਤੇ ਚੜ੍ਹ ਕੇ ਜਾਂਦੀਆਂ ਨੇ, ਐਂ ਜਾਂਦੀਆਂ ਨੇ, ਬਹੁਤ ਗੰਦੀ ਸੋਚ ਹੈ ਹਨਾ।
ਹਾਂ,
ਪਰ ਉਹ ਐਂ ਕਹਿੰਦੇ ਹੁੰਦੇ ਵੀ ਇਹ ਕੀ ਕੰਮ ਹੈ ਫਲਾਣਾ, ਤੇ ਲੋਕਾਂ ਵੀ ਮਤਲਬ ਘਰਦਿਆਂ ਕੋਲ ਇਹੋ ਜਿਹੇ ਵੀ ਗੱਲਾਂ ਮੁੜ ਮੁੜ ਕੇ ਕਹਿੰਦੇ ਹੁੰਦੇ ਵੀ ਇਹ ਕੋਈ ਕੰਮ ਨਹੀਂ ਹੈਗਾ, ਇਹ ਕਿਹੜੇ ਕੰਮੀ ਪਾਰ ਕੇ ਨੇ ਕੁੜੀਆਂ ਇਹਨਾਂ ਨੇ, ਜੇ ਉਹ ਵੀ ਕੋਈ ਗਲਤ ਕੰਮੀ ਪੈ ਜਾਣਗੀਆਂ ਯਾਰ ਹਨਾ, ਸੌ ਕੁਛ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਪਰ ਅੱਜ ਦੇ ਟਾਈਮ ਜਦੋਂ ਇਹ ਸਟੈਂਡ ਹੋ ਗਿਆ ਆਪਦੇ ਪੈਰਾਂ ਤੇ, ਸਾਰਾ ਕੁਝ ਹੋ ਗਿਆ ਹਨਾ, ਤਾਂ ਹੁਣ ਉਹੀ ਲੋਕ ਕਾਪੀਆਂ ਵੀ ਕਰਦੇ ਨੇਗੇ ਤੇ ਨਾਲੇ ਹੁਣ ਕਹਿੰਦੇ ਨੇ।
ਕਾਪੀਆਂ ਵੀ ਕਰਦੇ ਨੇ ਤੇ ਸਪੈਸ਼ਲ ਘਰੇ ਵੀ ਕਹਿਣਾ ਹੁੰਦੇ ਨੇ ਤੁਹਾਡੀ
ਹਾਂ,
ਜੇ ਇਹ ਕੰਮ ਸਾਡਾ ਮਾੜਾ ਸੀ ਤਾਂ ਆਪ ਚੈਨਲ ਕਿਉਂ ਬਣਾਏ?
ਕੁੜੀ ਦੀ ਵੀਡੀਓ ਬਹੁਤ ਸੋਹਣੀ ਹੁੰਦੀ ਹੈ।
ਹੁਣ ਕੰਮ ਚੰਗਾ ਕਿਵੇਂ ਹੋ ਗਿਆ? ਸਾਡੇ ਵੇਲੇ ਕੰਮ ਮਾੜਾ ਸੀ, ਹੁਣ ਤੁਹਾਡੇ ਚੈਨਲ ਬਣਾਉਣ ਵੇਲੇ ਕੰਮ ਚੰਗਾ ਕਿਵੇਂ ਹੋ ਗਿਆ?
ਉਹੀ ਗੱਲ ਹੈ।
ਪਤਾ ਕੀ ਕਹਿੰਦੇ ਹੁੰਦੇ ਸੀ, ਇਹਨਾਂ ਦੀ ਕੁੜੀਆਂ ਦੇ ਤਾਂ ਜਾਣ ਵੇਲੇ ਕੱਪੜੇ ਕੁਛ ਹੋਰ ਹੁੰਦੇ ਨੇ, ਆਉਣ ਵੇਲੇ ਕੁਛ ਹੋਰ ਹੁੰਦੇ ਨੇ, ਇਹਦਾ ਆਰਕੈਸਟਰਾ 'ਚ ਲੱਗ ਰਹੀਆਂ
ਹਾਂ,
ਵੀ ਵੀਰੇ ਤੁਹਾਡਾ ਐਡਾ ਕੁ ਦਿਮਾਗ ਦਾ ਕੰਮ ਕਰਨਾ ਚਾਹੀਦਾ ਹੈ ਵੀ ਆਪਾਂ ਅਗਲੇ ਦੇ ਘਰੇ ਕੰਮ ਇੱਕ ਮਿੰਟ, ਆਪਾਂ ਅਗਲੇ ਦੇ ਸ਼ੂਟ ਕਰਨ ਜਾਂਦੇ ਆ ਕਿ ਆਪਾਂ ਇੱਕੋ ਸੂਟ 'ਚ ਡਰੈਸ 'ਚ ਕੰਮ ਕਰੀ ਜਾਵਾਂਗੇ?
ਨੇ ਵੀ ਆਰਕੈਸਟਰਾ ਵਾਲੀ ਮਾੜੀ ਹੁੰਦੀ ਹੈ, ਦਿਮਾਗੀ ਖਾਂਦੀ ਹੈ।
ਆਪਾਂ ਚੇਂਜ ਨਹੀਂ ਕਰਦੇ ਹੁੰਦੇ ਹਨਾ? ਕੱਪੜੇ ਤਾਂ ਬੰਦਾ ਘਰੇ ਵੀ ਜੇ ਨਾਰਮਲ ਵੈਸੇ ਘਰੇ ਹੋਵੇ ਬੰਦਾ ਕੰਮ ਕਰਕੇ ਨਹਾ ਧੋ ਕੇ ਕੱਪੜੇ ਹੋਰ ਪਾਉਂਦਾ ਹੀ ਹੈ।
ਇਹ ਤਾਂ
ਇਹ ਤਾਂ ਆਪਣਾ ਦਿਮਾਗ।
ਇਸ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਲੋਕ ਜਿੰਨਾ ਮਰਜ਼ੀ ਭੌਂਕਣ, ਕਿਸੇ ਦੇ ਪਿੱਛੇ ਨਾ ਲੱਗੋ।
ਛੋਟੀ ਗੱਲ ਹੈ ਯਾਰ।
ਜਿਹੜਾ ਤੁਹਾਡਾ ਸੁਪਨਾ ਹੈਗਾ ਪੂਰਾ ਕਰੋ, ਬਾਅਦ ਚ ਲੋਕ ਆਪੇ ਤੁਹਾਡੇ ਪਿੱਛੇ ਭੱਜਣਗੇ।
ਜਮਾਂ। ਹਾਂ, ਪਰ ਉਹ
ਤੁਹਾਡਾ ਜੋ ਵੀ ਕੰਮ ਹੈ ਨਾ, ਚਾਹੇ ਤੂੰ, ਮੈਂ ਨਹੀਂ ਕਹਿੰਦੀ ਵੀ ਤੁਸੀਂ ਐਕਟਿੰਗ ਲਾਈਨ 'ਚੋਂ, ਤੁਸੀਂ ਜਿਹੜੀ ਮਰਜ਼ੀ ਲਾਈਨ 'ਚੋਂ, ਕੋਈ ਵੀ ਲਾਈਨ ਸੇਫ ਨਹੀਂ ਹੈਗੀ।
ਹਾਂ,
ਤੁਹਾਡੇ ਆਪ ਦੇ ਡਿਪੈਂਡ ਹੁੰਦਾ ਹੈ ਕਿ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ।
ਉੱਤੇ ਡਿਪੈਂਡ ਕਰਦਾ।
ਚਿੱਕੜ ਜਗ੍ਹਾ ਜਗ੍ਹਾ ਤੇ ਮਿਲਦਾ ਹੈ, ਪਰ ਆਪਣੇ ਤੇ ਡਿਪੈਂਡ ਹੁੰਦਾ ਕਿ ਆਪਾਂ ਚਿੱਕੜ ਦੇ ਵਿੱਚ ਦੀ ਲੰਘਣਾ ਕਿ ਉਹਨੂੰ ਪਰਾਂ ਹੋ ਕੇ ਲੰਘਣਾ। ਗੱਲ ਸਾਰੀ ਹੁਣ ਤੂੰ ਮੈਨੂੰ ਗੱਲ ਭੁਲਾ ਜਿਹੜੀ ਮੈਂ ਤੋਂ ਪਹਿਲਾਂ ਕਰ ਰਹੀ ਸੀ
ਚੱਲ ਕੋਈ ਨਹੀਂ, ਉਹ ਤੂੰ ਯਾਦ ਕਰ ਲਿਓ, ਆਪਾਂ ਦੁਬਾਰੇ ਐਡ ਕਰ ਦਾਂਗੇ।
ਕਿ ਸਾਰੇ ਬੰਦੇ ਮਤਲਬ ਕਿ ਹਨਾ ਵਧੀਆ ਕੰਮ ਕਰ ਰਹੇ ਨੇ YouTube ਤੇ, ਯਾਰ ਬਈ, ਮੈਂ ਸੱਚੀ ਮੇਰੇ ਮਾਈਂਡ ਚੋਂ ਗੱਲ ਹੀ ਕਢਵਾ ਦੀ ਲੱਗ
ਗਾਇਸ, ਜੇ ਕੱਦੂ ਦੀ ਸਬਜ਼ੀ ਕਿਸੇ ਨੇ ਖਾਣੀ ਹੈ ਤਾਂ ਜੋ ਮੇਰੇ ਕੋਲ ਪਈ ਹੈ।
ਹਾਂਜੀ, ਸੋ ਗੱਲ ਤਾਂ ਮੈਨੂੰ ਭੁੱਲ ਗਈ ਜੋ ਵੀ ਮੈਂ ਕਰਨੀ ਸੀ, ਹੁਣ ਤਾਂ ਸਕਿੱਪ ਹੋ ਗਈ ਉਹ ਦਿਮਾਗ ਚੋਂ। ਇਹ ਲਾਡੀ ਦੇ ਕਾਰਨਾਮੇ ਨੇ ਸਾਰੇ।
1.5 ਘੰਟਾ ਹੋ ਗਿਆ ਯਾਦ ਕਰਦੀ ਨੂੰ, ਬਤਾਉਣ ਨੂੰ ਗੱਲ।
ਸੋ ਉਹ ਵੇਲਾ ਆ ਗਿਆ ਵੀ ਸਬਜ਼ੀ ਚੀਰਨ ਤੋਂ ਲੈ ਕੇ ਚਾਵਲ ਬਣਾਉਣ ਤੱਕ ਦਾ, ਪਰ ਮੇਰੇ ਗੱਲ ਯਾਦ ਨਹੀਂ ਆਈ।
ਚੱਲ।
ਸੋ ਇਸ ਬਲੌਗ ਦਾ ਅਸੀਂ ਕਰਦੇ ਹਾਂ ਐਂਡ। ਜਿਹੜੇ ਆਪਣੇ Aman Punia ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਕਰ ਲਓ, ਕਿਉਂਕਿ ਨਹੀਂ ਤਾਂ ਮੇਰੇ ਘਰ ਵਾਲਾ ਮੇਰੇ ਨਾਲ ਰੁੱਸ ਜਾਂਦਾ ਬਈ, ਕਹਿੰਦਾ ਜਿੰਨੇ ਤੇਰੇ ਸਬਸਕ੍ਰਾਈਬਰ ਨੇ ਓਨੇ ਮੇਰੇ ਕਿਉਂ ਨਹੀਂ ਹੁੰਦੇ। ਠੀਕ ਹੈ, ਕਰੀਏ ਪ੍ਰੀਤ ਐਂਡ ਫਿਰ।
ਯੈਸ।
ਗਾਣਾ ਤਾਂ ਸੁਣਾ ਦੇ ਜਾਂਦੇ ਜਾਂਦੀ।
ਪ੍ਰੀਤ ਕੁਮਾਰ।
ਆਹ ਗਾਣਾ ਸੁਣਾਈਏ।
ਪ੍ਰੀਤ ਕੁਮਾਰ ਦੀ ਆਵਾਜ਼ ਸੁਣ ਲਈ ਚੈਨਲ ਕਰੋ ਸਬਸਕ੍ਰਾਈਬ, ਕਿਉਂਕਿ ਜਿੱਦਾਂ ਦੇ ਗਾਣੇ ਤੁਹਾਨੂੰ ਮੈਂ ਸੁਣਾ ਸਕਦੀ ਹਾਂ, ਦੁਨੀਆ ਤੇ ਕੋਈ ਨਹੀਂ ਸੁਣਾ ਸਕਦਾ।
ਸਿੰਗਰ ਸਾਹਿਬ ਗਾਣਾ ਸੁਣਾਈਏ ਜੀ। ਪਾਣੀ ਲੈ ਕੇ ਆਓ, ਫਿਰ ਗਾਣਾ ਸੁਣਾਉਣਗੇ।
ਹਾਂ, ਜਿਹੜੀ ਜਿਹੜੀ ਸਿੰਗਿੰਗ ਜੱਟ ਕਰ ਸਕਦਾ ਉਹ ਕੋਈ ਨਹੀਂ ਕਰ ਸਕਦਾ।
ਵੈਸੇ ਇੱਕ ਮਿੰਟ, ਵੈਸੇ ਤੁਸੀਂ ਮੇਰੇ ਵੋਟ 'ਚ ਹੱਕ 'ਚ ਵੋਟ ਪਾਓ ਵੀ ਜਿਹਦਾ ਚੈਨਲ ਹੈ ਉਹ ਬੰਦੇ ਨੂੰ ਤਾਂ ਆਪਾਂ ਨੂੰ ਦਿਖਾਉਣਾ ਚਾਹੀਦਾ ਕਿ ਨਾ?
ਦਿਖਾਉਣਾ ਚਾਹੀਦਾ, ਬਿਲਕੁਲ ਦਿਖਾਉਣਾ ਚਾਹੀਦਾ, ਦਿਖਾ ਰਹੇ ਨੇ। ਆਹ ਦੇਖੋ, ਆਹ ਦੇਖੋ, ਆਹ ਦੇਖੋ ਬਈ, ਫੇਸ ਵਾਲਾ ਸਾਂਝੀ ਹੁੰਦੀ ਆ।
ਆਪ ਤਾਂ ਮੌਜਾਂ ਨਾਲ ਬੈਠ ਕੇ ਲੱਤ ਤੇ ਲੱਤ ਧਰੀ ਪਿਆ ਹੈ। ਹੈਂ? ਆਪ ਤਾਂ ਬੈਠ ਕੇ ਮੌਜਾਂ ਨਾਲ ਲੱਤ ਤੇ ਲੱਤ ਧਰੀ ਪਿਆ ਅੰਦਰ, ਕਹਿੰਦਾ ਚਾਹ ਮਿਲਦੀ ਆਵੇ
ਆ ਲੈ,
ਇੰਨਾ ਠੰਡਾ ਪਾਣੀ ਪੀਵਾਂਗੇ ਗਲਾ ਖਰਾਬ ਹੋ ਜਾਊਗਾ।
ਮੈਨੂੰ।
ਇਹ ਠੰਡਾ ਨਹੀਂ ਹੈਗਾ, ਗਰਮ ਹੈ।
ਮਿਕਸ ਕਰ ਮਿਕਸ।
ਰਾਮ ਨੂੰ
ਠੰਡਾ ਹੈ ਬਹੁਤ ਜ਼ਿਆਦਾ।
ਰਾਮ ਨੂੰ ਹਾਏ ਭੁਜੀਆ।
ਆਏ ਪੁੰਜੀਆ।
ਚਲੋ ਆਪਾਂ ਗਾਣਾ ਗਾਉਂਦੇ ਹਾਂ।
ਨਾ।
ਹਾਈ ਭੁਜੀਆ ਖਾਈ ਜਾਂਦੇ ਕਿਹੜੀ ਖੁਸ਼ੀ ਚ। ਚਲੋ ਗਾਣਾ ਸੁਣਾਉਂਦੇ ਆਪਾਂ, ਠੀਕ ਹੈ। ਉਹ ਜੱਟਾ ਤੇਰੀ ਝਾਕਣੀ ਚੋਂ ਜੰਗਲ ਦਾ ਰਾਜਾ ਦਿਖੇ, ਬਿੱਲੋ ਤੇਰੇ ਨੈਣਾਂ ਵਿੱਚੋਂ ਮੁੰਡੇ ਨੂੰ ਖਵਾਜਾ ਦਿਖੇ। ਕਿੰਨੂੰ ਅੱਜ ਬਾਗ ਜਿਹੀ ਫਰੈਗਰੈਂਸ ਨਾਰ ਦੀ, ਤਿੰਨ ਦੂਣੀ 6 ਫੁੱਟ ਹਾਈਟ ਤੇਰੇ ਯਾਰ ਦੀ। ਹੋ ਕੱਲ 8 ਓਕਲੋਕ ਅੱਜ ਚੌਕ 'ਚ ਮੈਂ ਡਾਂਗ ਵਾਂਗੂ ਹੋਊਂਗਾ ਖੜਾ। ਸੁੰਨੀਆਂ ਨੇ ਬਾਹਾਂ ਤੇਰੀ ਜਾਂਦੀਆਂ, ਲਾ ਲੈ ਮੇਰੇ ਗੁੱਟ ਚੋਂ ਕੜਾ।
ਥੋੜਾ
ਸੁੰਨੀਆਂ ਨੇ ਬਾਹਾਂ ਤੇਰੀ ਜਾਂਦੀਆਂ, ਲਾ ਲੈ ਮੇਰੇ ਗੁੱਟ ਚੋਂ ਕੜਾ।
ਕਿਉਂ ਭਾਈ, ਆਪਾਂ ਤਾਂ ਕੋਈ ਕੜਾ ਨਹੀਂ ਦਿੰਦੇ, ਤਾਂ ਆਪ ਖਰੀਦ ਲੈ। ਕੜਾ ਖਰੀਦਿਆ ਨਹੀਂ ਜਾਂਦਾ, 10 ਰੁਪਏ ਹੁੰਦੇ ਨੇ।
ਬਸ ਹੋਰ ਕਿਸੇ ਨੇ ਕੁਛ ਸੁਣਾਉਣਾ?
ਆ ਨਿਊ ਵਰਜ਼ਨ ਚ ਮੈਂ ਸੁਣਾਉਂਦੀ ਹਾਂ। ਕਿਵੇਂ?
ਜੱਟਾ।
ਬਿੱਲੋ ਤੇਰੇ ਨੈਣਾਂ ਵਿੱਚੋਂ ਜੰਗਲ ਦਾ ਰਾਜਾ ਦਿਸੀ ਜਾਂਦਾ ਹੈ।
ਨੈਣਾਂ ਦੇ ਜੰਗਲ ਦਾ ਰਾਜ ਦਿਖ ਜਾਂਦਾ ਹੈ।
ਇਹ ਨਿਊ ਵਰਜ਼ਨ ਹੈ ਮੇਰਾ। ਤੂੰ ਕਿਵੇਂ ਕਿਵੇਂ ਦਾ ਗਾਣਾ ਉਹ?
ਓਏ ਉਹ ਨਹੀਂ ਸੀ।
ਜੱਟਾ ਤੇਰੀ ਝਾਕਣੀ ਚੋਂ ਜੰਗਲ ਦਾ ਰਾਜਾ ਦਿਖੇ।
ਆਏ ਆਏ ਆ
ਇਹ ਕਹਿੰਦੀ ਦਿਖੇ ਵੀ ਦਿਖੇ ਇਨ ਫਿਊਚਰ, ਮੈਂ ਕਹਿੰਦੀ ਆ ਇਨ ਪ੍ਰੈਜ਼ੈਂਟ।
ਦਿਸੀ ਜਾ।
ਅੱਜ ਜੱਟਾ ਤੇਰੀ ਝਾਕਣੀ ਚੋਂ ਜੰਗਲ ਦਾ ਰਾਜਾ ਦਿਸੀ ਜਾਂਦਾ ਹੈ।
ਕਿਆ ਕਰੀ?
ਬਿੱਲੋ ਤੇਰੇ ਨੈਣਾਂ ਵਿੱਚੋਂ ਮੁੰਡੇ ਨੂੰ ਖਵਾਜਾ ਦਿਖੀ ਜਾਂਦਾ ਹੈ।
ਹਾਂ।
ਕਿੰਨੂੰ ਅਜੇ ਵਗ ਜੀ ਫਰੈਗਰੈਂਸ ਨਾਰ ਦੀ, ਤਿੰਨ ਦੁਨੀ 6 ਫੁੱਟ
ਬਸ ਵਾਧੂ ਨਾ।
ਸਾਰੇ ਖਾ ਲੈਣਗੇ ਤਾਂ।
ਹਾਈਟ।
ਯਾਰ, ਬਹੁਤ ਇੱਧਰ ਦੇਖੀ ਤਾਂ ਬਾਤ ਹੋਣੀ ਹੈ ਉੱਪਰ ਤੋਂ।
ਚਲੋ ਜੀ, ਸ਼ੁਕਰੀਆ ਸਾਰਿਆਂ ਦਾ, ਤਹਿ ਦਿਲੋਂ ਧੰਨਵਾਦ ਜਿਹੜੇ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਹੋ, ਆਪਣੇ ਚੈਨਲ ਦੇ ਨਾਲ ਜੁੜੇ ਹੋਏ ਹੋ।
ਚੱਲ ਭੁੱਲ ਗਿਆ ਚਲਾਂਗੇ।
ਅੱਛਾ, ਆਪਣੇ ਲਵਪ੍ਰੀਤ ਘੁਮਾਣ ਚੈਨਲ ਤੇ ਵੀ ਆਪਣੀ ਕਿਰਾਏ ਵਾਲਾ ਕਮਰਾ ਸੀਜ਼ਨ 2 ਚੱਲੀ ਜਾਂਦੀ ਹੈ, ਉਹ ਵੀ ਵੇਖਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ।
ਇੱਕ ਗੱਲ ਹੋਰ ਆ।
ਬਾਕੀ
ਹੋਰ ਕੰਮ ਕੋਈ ਕੰਮ ਕਰੇ ਚਾਹੇ ਨਾ ਕਰੇ, ਆਹਾ ਜੀਜੂ ਜੀ, ਪਰ ਇਹ ਮਿਰਚਾਂ ਇੰਨੀਆਂ ਸੋਹਣੀਆਂ ਤਲਦਾ, ਸੌਣ ਲੱਗੀ ਜੇ ਕਿਸੇ ਨੇ ਮਿਰਚਾਂ ਤਲਵਾਉਣੀਆਂ ਨੇ ਤਾਂ
ਸੋਹਣੀਆਂ ਨਹੀਂ ਹੁੰਦੀਆਂ, ਸਵਾਦ ਹੁੰਦੀਆਂ ਨਾ।
ਰਾਮ
ਟੇਸਟੀ ਸੋਹਣੀਆਂ ਵੀ ਕਿੰਨੀਆਂ ਸੀਗੀਆਂ ਹਰੀਆਂ ਹਰੀਆਂ।
ਰਾਮ ਕਹਿੰਦੇ ਹੁਣ ਮੈਂ ਕਰਦਾ ਪਤੌੜਾ।
ਖੜ ਜਾ, ਜੇ ਤਲਵਾਉਣੀਆਂ ਨੇ ਤਾਂ ਸਿੱਧਾ ਇਹਦੇ ਨਾਲ ਇੰਸਟਾਗ੍ਰਾਮ ਤੇ ਡੀਐਮ ਕਰਿਓ, ਹੁਣ ਹੀ ਰਿਪਲਾਈ ਕਰਦਾ ਕਿਸੇ ਨੂੰ।
ਉਹ ਨਹੀਂ ਕਰਦਾ ਇਹ ਕਹਿੰਦੇ ਮੇਰੀ ਨਾਮ ਵੀ ਕਰਕੇ ਦਿੰਦਾ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਬੁਲਾ ਦਿਓ ਤੁਸੀਂ ਵੀ।
ਅਸੀਂ ਕਾ ਚੈਨਲ ਸਬਸਕ੍ਰਾਈਬ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਮੇਰੀ ਬਕਵਾਸ ਪਸੰਦ ਆਈ ਹੋਊਗੀ।